84 ਦਾ ਦੁਖਾਂਤ ਜਿਹੜਾ ਸਿੱਖ ਕੌਮ ਨਾਲ ਵਾਪਰਿਆ, 84 ਦਾ ਸਾਕਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਹੋਇਆ, ਉਹ ਤਾਂ ਮਤਲਬ ਫਿਰ ਮਤਲਬ ਉਹ ਤਾਂ ਹਿਰਦੇ ਹੀ ਵਲੂੰਧਰੇ ਗਏ ਨਾ, ਉਹ ਤਾਂ ਫਿਰ ਦਿਲ ਹੀ ਟੁੱਟ ਗਏ ਵੀ ਇਹ ਸਿਸਟਮ, ਇਹ ਸਰਕਾਰ ਤੇ ਇਹ ਦੇਸ਼ ਆਪਣਾ ਨਹੀਂ ਹੈ।
ਜੂਨ 1984 ਦੇ ਸਾਰੇ ਵਰਤਾਂਤ ਦਾ ਅਸਰ ਜਿੱਥੇ ਸਾਰੀ ਕੌਮ ਦੇ ਉੱਪਰ ਪਿਆ, ਉੱਥੇ ਹੀ ਤੁਹਾਡੇ ਪਰਿਵਾਰ ਦੇ ਉੱਪਰ ਨਿੱਜੀ ਤੌਰ ਤੇ ਵੀ ਪਿਆ। ਤੁਹਾਡੇ ਵੱਡੇ ਭਾਈ ਸਾਹਿਬ ਨੂੰ ਹਥਿਆਰਬੰਦ ਸੰਘਰਸ਼ ਦੇ ਵਿੱਚ ਸ਼ਾਮਲ ਹੋਣਾ ਪਿਆ।
ਤੇ ਉਹ ਉਸ ਦਿਨ ਹੀ ਉਹਨੇ ਨਿਸ਼ਚਾ ਕਰ ਲਿਆ ਵੀ ਹੁਣ ਮੈਂ ਅੰਮ੍ਰਿਤ ਛਕਣਾ। ਸੰਤ ਭਿੰਡਰਾਂ ਵਾਲਿਆਂ ਦੀ ਜਥੇਬੰਦੀ ਤੋਂ ਉੱਥੋਂ ਛਕ ਕੇ ਆਇਆ, ਪੂਰੀ ਰਹਿਤ ਮਰਿਆਦਾ ਜੋ ਉਹਨਾਂ ਨੇ ਦੱਸੀ ਉਹ ਰੱਖਣੀ ਸ਼ੁਰੂ ਕਰਤੀ। ਮਾਤਾ ਨੂੰ ਕਹਿ ਦਿੱਤਾ ਵੀ ਮਾਤਾ ਹੁਣ ਆ ਤੇਰੇ ਦੋ ਹੀ ਮੁੰਡੇ ਆ, ਇੱਕ ਆ ਲਵ ਤੇ ਵਿੱਕੀ, ਮੇਰਾ ਨਾਂ ਲਵ ਹੈ ਘਰ ਦਾ, ਤੇ ਆ ਵਿੱਕੀ, ਤੂੰ ਸਮਝ ਲੈ ਇੱਕ ਤੇਰਾ ਪੁੱਤ ਹੁਣ ਗੁਰੂ ਵਾਲਾ ਹੋ ਗਿਆ। ਭਾਈ ਸੁਖਵਿੰਦਰ ਸਿੰਘ ਸੰਘਾ ਕੋਲ ਵੀ ਗਿਆ ਤੇ ਉਹਨਾਂ ਨੇ ਮਨਾ ਕਰਤਾ ਵੀ ਤੂੰ ਅਜੇ ਬਹੁਤ ਛੋਟਾ ਹੈ। ਤੇ ਫਿਰ ਉਹਨਾਂ ਨੂੰ ਚਿੱਠੀ ਲਿਖਦਾ ਹੈ ਕਿ ਭਾਈ ਸਾਹਿਬ, ਗੁਰੂ ਗੋਬਿੰਦ ਸਿੰਘ ਨੇ ਜਦੋਂ ਆਪਣੇ ਬੱਚਿਆਂ ਦੀ ਸ਼ਹਾਦਤ ਦਿੱਤੀ ਉਹਨਾਂ ਤੇ ਉਮਰਾਂ ਨਹੀਂ ਤੈਅ ਕੀਤੀਆਂ ਸੀ, ਤੁਸੀਂ ਕਿਉਂ ਤੈਅ ਕਰਤੀਆਂ?
ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਸ ਸਮੇਂ ਅੰਮ੍ਰਿਤਸਰ ਦੇ ਵਿੱਚ ਸੀ।
ਹਾਂਜੀ।
ਫਾਦਰ ਸਾਹਿਬ ਉਹਨਾਂ ਦੇ ਕੋਲ ਵੀ ਇਹਨਾਂ ਹਾਲਾਤਾਂ ਨੂੰ ਲੈ ਕੇ ਜਾਂਦੇ ਸੀ, ਕਿਉਂਕਿ ਕਿਤੇ ਨਾ ਕਿਤੇ ਉਹਨਾਂ ਨੂੰ ਹੀ ਉਹਨਾਂ ਹਾਲਾਤਾਂ ਦਾ ਜ਼ਿੰਮੇਵਾਰ ਜਿਹੜਾ ਕਹਿ ਦਿੱਤਾ ਜਾਂਦਾ ਹੈ।
ਸੰਤ ਭਿੰਡਰਾਂ ਵਾਲਿਆਂ ਨੂੰ ਹੀ ਕ੍ਰੈਡਿਟ ਜਾਂਦਾ ਵੀ ਜਿਹਨੇ ਕੌਮ ਜਗਾਈ, ਜਿਹਨੇ ਦੱਸਿਆ ਵੀ ਭਾਈ ਤੁਸੀਂ ਸ਼ੇਰਾਂ ਦੇ ਪੁੱਤ ਹੋ।
ਪੰਜਾਬੀ ਸਿਨੇਮੇ ਦੇ ਵਿੱਚ ਕਾਫੀ ਵੱਡੇ ਅਦਾਕਾਰ ਨੇ ਜਿਹੜੇ ਸਿਨੇਮੇ ਨੂੰ ਇੱਕ ਚੰਗੀ ਸੇਧ ਦੇਣ ਦੇ ਲਈ ਇੱਕ ਚੰਗਾ ਕੰਮ ਕਰ ਰਹੇ ਨੇ। ਸਿਨੇਮੇ ਦੇ ਬਿਹਤਰ ਬਣਨ ਦੇ ਵਿੱਚ ਉਹਨਾਂ ਅਦਾਕਾਰਾਂ ਦਾ, ਉਹਨਾਂ ਲੋਕਾਂ ਦਾ ਇੱਕ ਬਹੁਤ ਵੱਡਾ ਯੋਗਦਾਨ। ਪਰ ਗੱਲ ਬਾਗੀ ਸੁਭਾਅ ਦੇ ਕਲਾਕਾਰਾਂ ਦੀ ਕਰੀ ਜਾਵੇ ਤਾਂ ਪੰਜਾਬੀ ਸਿਨੇਮੇ ਦੇ ਕੋਲ ਇੱਕਾ ਦੁੱਕਾ ਹੀ ਐਸੇ ਕਲਾਕਾਰ ਨੇ ਜਿਨ੍ਹਾਂ ਦੇ ਕੀਤੀ ਅਦਾਕਾਰੀ ਦੇ ਵਿੱਚੋਂ ਜਾਂ ਜਿਨ੍ਹਾਂ ਦੀਆਂ ਬਣਾਈਆਂ ਫਿਲਮਾਂ ਦੇ ਵਿੱਚੋਂ ਬਗਾਵਤ ਸਾਫ਼-ਸਾਫ਼ ਝਲਕਦੀ ਆ। ਉਹਨਾਂ ਦੀਆਂ ਫਿਲਮਾਂ ਦੇ ਵਿੱਚ ਕਿਤੇ ਨਾ ਕਿਤੇ ਸਿਸਟਮ ਦਾ ਫੇਲੀਅਰ ਜਾਂ ਸਿਸਟਮ ਦੀਆਂ ਕਮੀਆਂ ਨੂੰ ਖੁੱਲ੍ਹੇ ਤੌਰ ਤੇ ਦਿਖਾਇਆ ਜਾਂਦਾ। ਇੱਕ ਐਸਾ ਹੀ ਕਲਾਕਾਰ ਅੱਜ ਸਾਡੇ ਨਾਲ ਮੌਜੂਦ ਆ ਜਿਸ ਦੀ ਹਰ ਫਿਲਮ ਕਿਤੇ ਨਾ ਕਿਤੇ ਸਿਸਟਮ ਨੂੰ ਸੱਟ ਮਾਰਦੀ ਆ, ਸਮਾਜ ਨੂੰ ਸੇਧ ਦਿੰਦੀ ਆ। ਬਾਈ Kuljinder Sidhu ਹੋਣੀ ਮੌਜੂਦ ਨੇ। ਚਾਹੇ ਸਾਡਾ ਹੱਕ ਫਿਲਮ ਤੋਂ ਸ਼ੁਰੂਆਤ ਹੋਵੇ ਜਾਂ ਫਿਰ 84 ਤੋਂ ਬਾਅਦ ਵੈਬ ਸੀਰੀਜ਼ ਦੀ ਗੱਲ ਹੋਵੇ, ਅਦਾਕਾਰੀ ਦੇ ਵਿੱਚੋਂ ਜਾਂ ਕਨਸੈਪਟ ਦੇ ਵਿੱਚੋਂ ਬਗਾਵਤ ਸਾਫ਼-ਸਾਫ਼ ਝਲਕਦੀ ਆ। ਬਾਈ ਉਹਨਾਂ ਦੇ ਨਾਲ ਇਹਨਾਂ ਦੀ ਜ਼ਿੰਦਗੀ ਬਾਰੇ ਜਾਂ ਪੰਜਾਬੀ ਸਿਨੇਮੇ ਦੇ ਵਿੱਚ ਇਸ ਬਗਾਵਤੀ ਤੇਵਰਾਂ ਬਾਰੇ ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ।
ਠੀਕ ਠਾਕ ਹੋ?
ਚੜ੍ਹਦੀ ਕਲਾ।
ਬਗਾਵਤ ਕਿਉਂ ਝਲਕਦੀ ਆ? ਮੈਂ ਕਿਉਂਕਿ ਸ਼ੁਰੂਆਤ ਇੱਥੋਂ ਹੀ ਕਰੂੰਗਾ, ਕਿਉਂਕਿ ਮੇਰੀ ਇੰਟਰੋਡਕਸ਼ਨ ਦੇ ਵਿੱਚ ਮੈਂ ਗੱਲ ਹੀ ਇਹ ਕੀਤੀ, ਬਗਾਵਤ ਕਿਉਂ?
ਬਗਾਵਤ ਤਾਂ ਹੁੰਦੀ ਆ ਜਦੋਂ ਤੁਹਾਨੂੰ ਜਿਹੜਾ ਪ੍ਰੈਜ਼ੈਂਟ ਸਿਨਾਰੀਓ ਆ, ਸਿਸਟਮ ਹੈ, ਸਰਕਾਰਾਂ ਨੇ ਜੋ ਕੁਝ ਹੋ ਰਿਹਾ ਮੁਲਕ ਦੇ ਵਿੱਚ, ਤੁਹਾਡੇ ਸੂਬੇ 'ਚ, ਜਦੋਂ ਤੁਹਾਨੂੰ ਪਸੰਦ ਨਾ ਹੋਵੇ, ਫਿਰ ਤੁਸੀਂ ਜਾਂ ਤਾਂ ਉਹਨੂੰ ਐਕਸੈਪਟ ਕਰ ਲਓ ਤੇ ਜਿੱਦਾਂ ਦੱਬੂ ਕੁਚਲੂ ਆਮ ਲੋਕੀ ਜ਼ਿੰਦਗੀ ਜੀਂਦੇ ਉੱਦਾਂ ਚੱਲੀ ਜਾਓ, ਤੇ ਜਾਂ ਫਿਰ ਤੁਸੀਂ ਉਹਦੇ ਖਿਲਾਫ ਬੋਲੋ, ਆਵਾਜ਼ ਚੁੱਕੋ। ਸੋ ਮੇਰਾ ਸੁਭਾਅ ਹੈ ਕਿ ਆਵਾਜ਼ ਚੁੱਕੋ, ਜਿੱਥੇ ਤੁਹਾਨੂੰ ਕੁਝ ਵੀ ਗਲਤ ਲੱਗਦਾ ਬੋਲੋ, ਚਾਹੇ ਤੁਸੀਂ ਐਕਟਰ ਹੋ, ਚਾਹੇ ਤੁਸੀਂ ਪੱਤਰਕਾਰ ਹੋ, ਚਾਹੇ ਤੁਸੀਂ ਡਾਕਟਰ ਹੋ, ਚਾਹੇ ਤੁਸੀਂ ਵਕੀਲ ਹੋ, ਕੋਈ ਵੀ ਪੇਸ਼ਾ, ਚਾਹੇ ਤੁਸੀਂ ਕਿਸਾਨ ਹੋ, ਚਾਹੇ ਮਜ਼ਦੂਰ ਹੋ, ਜੋ ਵੀ ਤੁਹਾਡਾ ਪੇਸ਼ਾ ਹੈ, ਤੁਸੀਂ ਆਪਣੇ ਦਿਲ ਦੀ ਗੱਲ ਕਰੋ, ਬੋਲੋ, ਆਪਣਾ ਦਿਲ ਦਾ ਬਵਾਲ ਕੱਢੋ। ਸੋ ਮੈਂ ਉਸ ਗੱਲ 'ਚ ਬਲੀਵ ਕਰਦਾ। ਇਸ ਕਰਕੇ ਮੈਂ ਜਿਹੜੀਆਂ ਵੀ ਇੰਟਰਵਿਊ ਕਰਦਾ ਜਾਂ ਗੱਲਬਾਤ ਕਰਦਾ ਜਾਂ ਕਦੀ ਵੀ ਮੈਂ ਨਹੀਂ ਸੋਚਦਾ ਕਿ ਮੇਰਾ ਇਹਨੂੰ ਪ੍ਰੋਫੈਸ਼ਨ ਨੂੰ ਇਹਦਾ ਨੁਕਸਾਨ ਹੋਊਗਾ ਜਾਂ ਫਾਇਦਾ ਹੋਊਗਾ ਜਾਂ ਕੀ ਹੋਊਗਾ। ਇਹ ਚੀਜ਼ਾਂ ਨਹੀਂ ਹੁੰਦੀਆਂ, ਇਹ ਸਾਰੀਆਂ ਸਾਈਡ ਤੇ ਰਹਿ ਜਾਂਦੀਆਂ। ਉਦੋਂ ਆਪਾਂ ਗੱਲ ਦਿਲ ਦੀ ਖੁੱਲ੍ਹ ਕੇ ਕਰੀਦੀ ਹੈ।
ਅਸਰ ਪੈਂਦਾ ਜੀ ਵੈਸੇ, ਕਿਉਂਕਿ ਤੁਸੀਂ ਜਦੋਂ ਬਗਾਵਤੀ ਗੱਲਾਂ ਕਰਦੇ ਹੋ ਜਾਂ ਲੀਕ ਤੋਂ ਹਟ ਕੇ ਕੋਈ ਕਨਸੈਪਟ ਬਣਾਉਂਦੇ ਹੋ, ਫਿਰ ਡਾਇਰੈਕਟਰ, ਪ੍ਰੋਡਿਊਸਰ, ਰਾਈਟਰ ਤੁਹਾਨੂੰ ਧਿਆਨ ਦੇ ਵਿੱਚ ਰੱਖ ਕੇ ਜਿਹੜਾ ਕਰੈਕਟਰ ਲਿਖਿਆ ਹੁੰਦਾ, ਉਸ ਤੇ ਅਸਰ ਪੈਂਦਾ ਮਿਲਣ ਦੇ ਵਿੱਚ ਕੁਝ ਨਾ ਕੁਝ?
ਹਾਂ, ਬਹੁਤ ਜ਼ਿਆਦਾ ਅਸਰ ਪੈਂਦਾ, ਕਿਉਂਕਿ ਮੇਰੀ ਪਹਿਲੀ ਫਿਲਮ ਤੋਂ ਹੀ ਲੈ ਕੇ ਮੈਨੂੰ ਇੰਡਸਟਰੀ ਨੇ ਨਹੀਂ ਪ੍ਰਵਾਨ ਕੀਤਾ।
ਹਾਲੇ ਤੱਕ ਨਹੀਂ ਕੀਤਾ।
ਨਹੀਂ, ਹੁਣ ਤੱਕ ਕੀਤਾ। ਹੁਣ ਤਾਂ ਜਿੱਦਾਂ ਤੁਸੀਂ ਗੱਲ ਕੀਤੀ ਨਾ 84 ਤੋਂ ਬਾਅਦ ਜਾਂ ਇਹੋ ਜਿਹੇ ਜਿਹੜੇ ਮੈਂ ਸ਼ਰੀਕ ਤੋਂ ਬਾਅਦ ਮੇਰੀ ਪ੍ਰਵਾਨਗੀ ਹੋਣੀ ਸ਼ੁਰੂ ਹੋਈ ਬਤੌਰ ਵਿਲਨ ਦੇ ਤੌਰ ਤੇ, ਇੰਡਸਟਰੀ ਨੇ ਮੈਨੂੰ ਜ਼ਿਆਦਾ ਐਕਸੈਪਟ ਕੀਤਾ। ਕੁਝ ਫਿਲਮਾਂ ਮੈਂ ਉਸ ਤੋਂ ਬਾਅਦ ਐਜ਼ ਅ ਖਾੜਕੂ ਸੁਭਾਅ ਜਾਂ ਜਿੱਦਾਂ ਬਾਗੀ ਦੀ ਧੀ ਫਿਲਮ ਆਈ ਸੀ ਜਾਂ ਜਮਰੌਦ ਆਈ ਸੀ, ਗੁਰਮੁਖ ਆਈ, ਜਿਨ੍ਹਾਂ 'ਚ ਮੈਂ ਮਤਲਬ ਆਪਣੇ ਦਿਲ ਦੇ ਕਿਰਦਾਰ ਵੀ ਉਹ ਕੀਤੇ ਤੇ ਨਾਲ ਮੇਨ ਲੀਡ ਪਲੇ ਕੀਤੇ, ਉਹੋ ਜਿਹੇ ਵੀ ਮੈਨੂੰ ਇੰਡਸਟਰੀ ਨੇ ਹੀ ਦਿੱਤੇ। ਤੇ ਪਰ ਸਾਡਾ ਹੱਕ ਤੋਂ ਬਾਅਦ ਇੱਕ ਵਾਰੀ ਤਾਂ ਮੈਨੂੰ ਇੰਡਸਟਰੀ ਨੇ ਬਿਲਕੁਲ ਇੰਨੀ ਵੱਡੀ ਹਿੱਟ ਦੇਣ ਤੋਂ ਬਾਅਦ ਵੀ ਇੰਡਸਟਰੀ ਨੇ ਇਹ ਨਹੀਂ ਐਕਸੈਪਟ ਕੀਤਾ ਵੀ ਇਹ ਬੰਦਾ ਇੱਕ ਚੰਗਾ ਰਾਈਟਰ ਹੈ ਜਿਹੜਾ ਵਧੀਆ ਸਕਰੀਨ ਪਲੇ ਲਿਖ ਸਕਦਾ ਜਾਂ ਇੱਕ ਚੰਗਾ ਅਦਾਕਾਰ ਹੈ, ਇਹਨੂੰ ਕੋਈ ਫਿਲਮ ਦਿੱਤੀ ਜਾਵੇ। ਨਾ, ਉਹਨਾਂ ਨੂੰ ਲੱਗਾ ਕਿ ਇੱਕ ਮਿਸ਼ਨਰੀ ਜਿਹਾ, ਇੱਕ ਰੈਵੋਲੂਸ਼ਨਰੀ ਜਿਹਾ ਇੱਕ ਬੰਦਾ ਆਇਆ ਵਾ, ਇੱਕ ਫਿਲਮ ਬਣਾਈ ਆ ਇਹਨੇ, ਬਸ ਇਹਦਾ ਕੰਮ ਆਹੀ ਸੀਗਾ, ਇਹਨੇ ਆਪਣੀ ਗੱਲ ਕਹਿ ਦਿੱਤੀ ਆ।
ਡਰਦੀ ਹੈ ਇੰਡਸਟਰੀ, ਕਿਉਂਕਿ ਐਡੀ ਵੱਡੀ ਹਿੱਟ ਇੱਕ ਹਿਸਟਰੀ ਦੇ ਉੱਪਰ ਜੋ ਕੁਝ ਕੌਮ ਨੇ 84 ਤੋਂ ਬਾਅਦ ਹੰਢਾਇਆ, 95 96 ਤੱਕ ਹੰਢਾਇਆ, ਉਸ ਚੀਜ਼ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ, ਇਸ ਬਗਾਵਤ ਤੋਂ ਕਿਤੇ ਨਾ ਕਿਤੇ ਇੰਡਸਟਰੀ ਡਰਦੀ ਹੈ ਜੀ?
ਹਾਂ, ਇੰਡਸਟਰੀ ਡਰਦੀ ਆ ਕਿ ਇਹ ਬੰਦਾ ਗਰਮ ਬੋਲਦਾ, ਤੱਤਾ ਬੋਲਦਾ, ਇਹ ਗੱਲ ਸਿੱਧੀ ਮੂੰਹ ਤੇ ਮਾਰਦਾ, ਤੇ ਉਹ ਇੰਡਸਟਰੀ ਨੂੰ ਹਿਪੋਕ੍ਰੇਸੀ ਵਾਲੇ, ਚਮਚਾਗਿਰੀ ਵਾਲੇ, ਡਿਪਲੋਮੈਟਿਕ ਲੋਕ ਜ਼ਿਆਦਾ ਪਸੰਦ ਹੁੰਦੇ ਆ, ਜਿਹੜੇ ਮਤਲਬ ਨਾ ਗੱਲ ਸਿੱਧੀ ਖਰੀ ਕਰਨ। ਸੋ ਇੱਕ ਫੈਕਟਰ ਤਾਂ ਇਹ ਹੁੰਦਾ, ਤੇ ਦੂਸਰਾ ਫੈਕਟਰ ਮੈਨੂੰ ਇਹ ਵੀ ਲੱਗਦਾ ਕਿ ਇੰਡਸਟਰੀ ਇੰਨੀ ਵਿਜ਼ਨਰੀ ਵੀ ਨਹੀਂ ਸੀਗੀ ਉਸ ਵੇਲੇ ਵੀ ਨਹੀਂ ਸੀਗੀ, ਹੁਣ ਥੋੜੀ ਬਹੁਤੀ ਹੈ ਕਿ ਅਜੇ ਵੀ ਓਨੀ ਨਹੀਂ ਆ ਕਿ ਤੁਸੀਂ ਦੇਖ ਲਓ ਕਿ ਇਹ ਬੰਦਾ ਜੋ ਵੀ ਗੱਲ ਕਰ ਰਿਹਾ ਠੀਕ ਹੈ ਗੱਲ ਕਰ ਰਿਹਾ, ਤੁਸੀਂ ਚਾਹੇ ਗੱਲ ਦਾ ਨਾਲ ਨਹੀਂ ਵੀ ਸਹਿਮਤ, ਪਰ ਤੁਸੀਂ ਉਹਦੀ ਕਲਾ ਦੇਖੋ, ਉਹਦੀ ਅਦਾਕਾਰੀ ਦੇਖੋ, ਕਿਸ ਕਨਵਿਕਸ਼ਨ ਦੇ ਨਾਲ ਆਪਣਾ ਕਰੈਕਟਰ ਪਲੇ ਕਰ ਰਿਹਾ, ਤੇ ਤੁਸੀਂ ਉਹਨੂੰ ਕਿਸੇ ਵੀ ਕਰੈਕਟਰ 'ਚ ਢਾਲ ਕੇ ਉਹਨੂੰ ਯੂਜ਼ ਕਰ ਸਕਦੇ ਹੋ। ਸੋ ਇੰਡਸਟਰੀ ਦੇ ਵਿੱਚੋਂ ਕੋਈ ਨਹੀਂ ਉੱਠਿਆ, ਸਿਰਫ ਮੇਰੀ ਯੋਧਾ ਫਿਲਮ ਆਈ, ਉਹ ਵੀ ਮੈਂ ਆਪ ਪ੍ਰੋਡਿਊਸ ਕੀਤੀ, ਤੇ ਉਸ ਤੋਂ ਬਾਅਦ ਨਵਨੀਤ ਜਿਹੜਾ ਸੀਗਾ ਸ਼ਰੀਕ ਫਿਲਮ ਬਣਾ ਰਿਹਾ ਸੀ, ਉਹਨੇ ਮੈਨੂੰ ਅਪਰੋਚ ਕੀਤਾ, ਕਹਿੰਦਾ ਯਾਰ ਕੁਲਜਿੰਦਰ ਮੈਂ ਤੇਰੇ ਕੋਲ ਨੈਗੇਟਿਵ ਕਰਾਉਣਾ।
ਹਾਂ
ਤੇ ਮੈਂ ਕਿਹਾ ਯਾਰ ਨੈਗੇਟਿਵ ਤੂੰ ਕਿਵੇਂ ਸੋਚ ਲਿਆ, ਮੈਂ ਤਾਂ ਹੁਣੇ ਦੋ ਸਿੰਘਾਂ ਵਾਲੀਆਂ ਫਿਲਮਾਂ ਕੀਤੀਆਂ।
ਹਾਂ
ਉਹਨੇ ਮੇਰੀ ਇੱਕ ਲੁੱਕ ਦੇਖੀ ਸੀ, ਮੈਂ ਉਹ ਕਿਉਂਕਿ ਯੋਧਾ ਵੇਲੇ ਵੀ ਮੇਰੇ ਸਿਰ ਦੇ ਵਾਲ ਲੰਬੇ ਜ਼ਰੂਰ ਸੀਗੇ ਪਰ ਪੂਰਾ ਜੂੜਾ ਵਗੈਰਾ ਨਹੀਂ ਸੀ ਅਜੇ, ਤੇ ਉਹ ਮੈਂ ਦਾੜੀ ਤਾਂ ਪੂਰੀ ਹੁਣ ਵੀ ਜਿਵੇਂ ਰੱਖੀ ਹੋਈ ਕਿਸੇ ਫਿਲਮ ਲਈ, ਉਹ ਵੱਧਦੀ ਵੱਧਦੀ ਵਧਣ ਦਿੰਦਾ ਹੁੰਦਾ ਮੈਂ ਮੋਸਟਲੀ, ਤੇ ਉਦੋਂ ਦਾੜੀ ਇੰਨੀ ਨਹੀਂ ਸੀ ਪਰ ਲੰਬੇ ਲੰਬੇ ਵਾਲ।
ਹਾਂਜੀ ਜੀ ਜੀ।
ਉਹਨੂੰ ਕਿਹਾ ਮੈਨੂੰ ਤੇਰੀ ਲੁੱਕ ਬੜੀ ਪਸੰਦ ਹੈ।
ਮੇਰੀ 4 ਕਰੈਕਟਰਾਂ ਦੀ ਇੱਕ ਫਿਲਮ ਹੈ, ਜਿੰਮੀ ਸਰ ਔਨ ਬੋਰਡ ਹੈ, ਮੁਕੁਲ ਜੀ ਆ, ਗੁੱਗੂ ਜੀ ਆ, ਤੇ ਇੱਕ ਕਰੈਕਟਰ ਮੈਂ ਲੱਭ ਰਿਹਾ, ਤੂੰ ਬੜਾ ਫਿੱਟ ਬੈਠਦਾ ਆ, ਤੇਰੀ ਲੁੱਕ ਮੈਨੂੰ ਭੇਜੀ ਉਹਨੇ ਫੋਟੋ ਕਿ ਇਹਦੇ 'ਚ ਮੈਂ ਤੇਰੇ ਕੋਲ ਇਦਾਂ ਦਾ ਕਿਰਦਾਰ ਕਰਾਉਣਾ। ਸੋ ਮੈਨੂੰ ਪਹਿਲਾਂ ਤਾਂ ਲੱਗਾ ਕਿ ਮੈਂ ਨੈਗੇਟਿਵ ਕਿਉਂ ਕਰਾਂ, ਹੁੰਦਾ ਤੁਹਾਡੇ ਦਿਮਾਗ 'ਚ ਜਦੋਂ ਤੁਸੀਂ ਬਤੌਰ ਹੀਰੋ ਕੰਮ ਕਰ ਰਹੇ ਹੁੰਦੇ ਹੋ।
ਹਾਂਜੀ।
ਫਿਰ ਮੈਂ ਲੱਗਾ ਯਾਰ ਤੈਨੂੰ ਕੁਲਜਿੰਦਰ ਪੁੱਛਿਆ ਹੈ ਨਹੀਂ ਇੰਡਸਟਰੀ ਨੇ, ਕਿੰਨੀਆਂ ਕੁ ਫਿਲਮ ਆਪੇ ਪ੍ਰੋਡਿਊਸ ਕਰੀ ਜਾਏਗਾ, ਚੱਲ ਹੁਣ ਕਰ ਲਾ। ਤੇ ਉਹ ਮੈਂ ਕੀਤਾ।
ਪਰ ਉਹੀ ਜਿਹੜਾ ਉਹ ਲੋਕਾਂ ਨੇ ਪ੍ਰਵਾਨ ਵੀ ਕੀਤਾ, ਉਹੀ ਕਰੈਕਟਰ ਨੈਗੇਟਿਵ ਦੇ ਵਿੱਚ ਹੈ ਨਾ।
ਉਹ ਹਾਂ, ਨੈਗੇਟਿਵ 'ਚ ਪ੍ਰਵਾਨ ਕੀਤਾ ਉਹਨੂੰ। ਮੈਨੂੰ ਨੈਗੇਟਿਵ ਦਾ ਜਿੰਨਾ ਵੀ ਕੰਮ ਮਿਲ ਰਿਹਾ, ਈਵਨ ਹੁਣ ਬਾਗੜ ਸਿੰਘ ਤੱਕ ਵੀ ਜਿਹੜੇ ਕਿਰਦਾਰ ਮੈਂ ਕਰ ਰਿਹਾ, ਉਹ ਉਸ ਇੱਕ ਕਿਰਦਾਰ ਤੋਂ ਸ਼ੁਰੂਆਤ ਹੋਈ ਸੀ।
ਅੱਛਾ, ਇਸ ਬਗਾਵਤ ਦੇ ਪਿੱਛੇ, ਇਸ ਬਾਗੀਪਣੇ ਦੇ ਪਿੱਛੇ ਕੋਈ ਨਾ ਕੋਈ ਕਹਾਣੀ ਹੋਏਗੀ। Kuljinder sidhu ਅੱਜ ਇੱਕ ਸਥਾਪਿਤ ਕਲਾਕਾਰ ਆ, ਪਰ ਇੱਥੇ ਤੱਕ ਪਹੁੰਚਣ ਦਾ ਸਫ਼ਰ ਕੁਝ ਹੋਰ ਹੋਏਗਾ। ਪਰਿਵਾਰ ਤੋਂ ਸ਼ੁਰੂ ਕਰਦੇ ਹਾਂ।
ਹਾਂ ਬਿਲਕੁਲ, ਸੰਸਾਰ ਫਾਦਰ ਸਾਹਿਬ ਮੇਰੇ ਜਰਨਲਿਸਟ ਸੀਗੇ, ਸੋ ਅੰਮ੍ਰਿਤਸਰ ਤੋਂ ਪੱਤਰਕਾਰੀ ਕਰਦੇ ਸੀਗੇ। ਅੰਮ੍ਰਿਤਸਰ ਦੇ ਉਸ ਵੇਲੇ ਦੇ ਹਾਲਾਤ ਜਿਹੜੇ ਆ 78 ਤੋਂ ਲੈ ਕੇ 84 'ਚ ਜੋ ਕੁਝ ਵੀ ਸੀਗਾ, ਉਹ ਫਾਦਰ ਸਾਹਿਬ ਨੇ ਉੱਥੋਂ ਫੀਲਡ ਵਿੱਚ ਰਹਿੰਦੇ ਹੋਇਆਂ ਕਵਰ ਕੀਤਾ। ਤੇ ਉਹ ਘਰ 'ਚ ਉਹ ਗੱਲਾਂ ਹੁੰਦੀਆਂ ਸੀਗੀਆਂ ਕਿ ਕੀ ਹੋ ਰਿਹਾ, ਕਿੱਦਾਂ ਹੋ ਰਿਹਾ ਸਾਰਾ ਕੁਝ। ਤੇ ਫਿਰ ਜਿਹੜਾ 84 ਦਾ ਦੁਖਾਂਤ ਜਿਹੜਾ ਸਿੱਖ ਕੌਮ ਨਾਲ ਵਾਪਰਿਆ, 84 ਦਾ ਸਾਕਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਹੋਇਆ, ਉਹ ਤਾਂ ਮਤਲਬ ਫਿਰ ਮਤਲਬ ਉਹ ਤਾਂ ਹਿਰਦੇ ਵਲੂੰਧਰੇ ਗਏ ਨਾ, ਉਹ ਤਾਂ ਫਿਰ ਦਿਲ ਹੀ ਟੁੱਟ ਗਏ ਵੀ ਇਹ ਸਿਸਟਮ, ਇਹ ਸਰਕਾਰ ਤੇ ਇਹ ਦੇਸ਼ ਆਪਣਾ ਨਹੀਂ ਹੈ। ਸੋ ਇੰਡੀਆ ਜਿਹੜਾ ਵਾ, ਮੈਂ ਹੁਣ ਵੀ ਮੰਨਦਾ ਕਿ ਆਪਾਂ ਦੇਖੋ ਆ ਅਗਲੇ ਸਾਲ ਅਗਸਤ ਵਿੱਚ 80 ਸਾਲ ਦੀ ਇੰਡੀਆ ਦੀ ਉਮਰ ਹੋ ਜਾਣੀ ਆ, ਪਰ ਇੱਕ ਫੇਲਡ ਮੁਲਕ ਹੈ। ਇੰਨੇ ਮਤਲਬ ਇਹ ਕਹਿੰਦੇ ਤਾਂ ਹੈਗੇ ਆ ਸਿੱਖਾਂ ਨੂੰ ਐਂਟੀ ਨੈਸ਼ਨਲ ਕਹਿ ਦਿੰਦੇ ਆ, ਜਾਂ ਇਹ ਐਂਟੀ ਨੈਸ਼ਨਲ ਹੋਰ ਕਮਿਊਨਿਟੀ ਮੁਸਲਮਾਨਾਂ ਨੂੰ ਕਈ ਵਾਰ ਕਹਿ ਦਿੰਦੇ ਆ, ਪਰ ਐਂਟੀ ਨੈਸ਼ਨਲ ਮੈਂ ਸਮਝਦਾ ਹਾਂ ਕਿ ਐਂਟੀ ਨੈਸ਼ਨਲ ਸੱਤਾ 'ਚ ਬੈਠੇ ਲੋਕ ਹੈ। ਉਹ ਐਂਟੀ ਨੈਸ਼ਨਲ ਕਿੱਦਾਂ? ਕਿਉਂਕਿ ਇੱਕ ਫੈਡਰਲ ਸਿਸਟਮ ਦੀ ਗੱਲ ਹੋਈ ਸੀਗੀ, ਹਨਾ, ਕਿੱਥੇ ਆ ਫੈਡਰਲਿਜ਼ਮ? ਖਤਮ ਕਰਤਾ, ਸਭ ਕੁਝ ਸੈਂਟਰਲਾਈਜ਼ ਕਰ ਲਾ, ਸਾਰਾ ਕੁਝ ਦਿੱਲੀ ਲੈ ਗਏ, ਹਨਾ। ਫਿਰ ਗੱਲ ਹੋਈ ਸੀ ਇੱਕ ਸੈਕੂਲਰ ਕੰਟਰੀ ਦੀ, ਕਿੱਥੇ ਆ ਸੈਕੂਲਰ ਕੰਟਰੀ, ਹਨਾ?
ਕਾਗਜ਼ਾਂ ਦੇ ਵਿੱਚ
ਕਾਗਜ਼ਾਂ ਦੇ ਵਿੱਚ ਆ ਸਰਕਾਰ। ਮਤਲਬ ਰਾਜੀਵ ਗਾਂਧੀ ਸਿੱਖਾਂ ਦਾ ਕਤਲੇਆਮ ਕਰਵਾਉਂਦਾ ਤੇ ਫਿਰ ਇੱਥੋਂ ਦੇ ਲੋਕ ਉਹਨੂੰ 400 ਸੀਟਾਂ ਤੋਂ ਵੱਧ ਦੇ ਨਾਲ ਉਹਨੂੰ ਜਿਤਾਉਂਦੇ ਆ। ਕੀ ਇਹ ਸੈਕੂਲਰ ਕੰਟਰੀ ਆ?
ਉਸ ਕਤਲੇਆਮ ਨੂੰ ਜਸਟੀਫਾਈ ਕਰਦੇ ਨੇ
ਹਾਂ, ਉਹ ਲੋਕ ਵੀ ਕਰ ਰਹੇ ਆ, ਸਰਕਾਰ ਹੀ ਨਹੀਂ ਕਰ ਰਹੀ, ਲੋਕ ਵੀ ਕਰ ਰਹੇ ਆ।
ਲੋਕ ਵੀ ਕਰ ਰਹੇ ਨੇ
ਲੋਕਾਂ 'ਚ ਫਿਰਕਾ ਪ੍ਰਸਤੀ ਕਿਸ ਹੱਦ ਦੀ ਆ, ਹਨਾ। ਨਰਿੰਦਰ ਮੋਦੀ ਗੁਜਰਾਤ ਦੇ ਵਿੱਚ ਮੁਸਲਮਾਨਾਂ ਦਾ ਕਤਲੇਆਮ ਕਰਾਉਂਦਾ ਤੇ ਉਹ ਦੇਖ ਲਓ ਪਾਵਰ ਦੇ ਵਿੱਚ ਬੈਠਾ। ਮਤਲਬ ਜਿਹੜੀ ਵੀ ਮਿਨੋਰਿਟੀ ਨੂੰ ਜਿਹੜੇ ਬੰਦੇ ਨੇ ਵੀ ਮਾਰਿਆ ਕੁੱਟਿਆ, ਮੈਜੋਰਿਟੀ ਜਿਹੜੀ ਆ ਹਿੰਦੂ ਕਮਿਊਨਿਟੀ ਉਹਨੂੰ ਰਿਵਾਰਡ ਕਰਦੀ ਆ। ਸੋ ਕਿੱਥੇ ਖੜੀ ਹੈ ਸਾਈਕੀ, ਮਾਨਸਿਕਤਾ ਕਿੱਥੇ ਖੜੀ ਹੈ ਇਸ ਦੇਸ਼ ਦੇ ਲੋਕਾਂ ਦੀ, ਤੇ ਉਹੋ ਜਿਹੀ ਫਿਰ ਇਸ ਦੇਸ਼ ਦੇ ਹਾਕਮ ਹੈ। ਸੋ ਇਹ ਗੱਲਾਂ ਨੇ ਜਿਹੜੀਆਂ ਮੈਨੂੰ ਮੇਰੇ ਅੰਦਰੋਂ ਇਹ ਬਾਗੀਪੁਣਾ ਝਲਕਦਾ ਹੈ ਜਾਂ ਇਹ ਗੱਲਾਂ ਨਿਕਲਦੀਆਂ ਨੇ ਹਰ ਫਰੰਟ ਤੇ, ਚਾਹੇ ਇਕਨੋਮੀ ਵਾਲੀ ਗੱਲ ਲੈ ਲਓ, ਕਹਿਣ ਨੂੰ ਤਾਂ GDP ਤੇ 4 ਟ੍ਰਿਲੀਅਨ ਦੀ ਕਹੀ ਜਾਂਦੇ ਆ ਜੀ, ਅਸੀਂ ਆ ਗਏ ਆ ਤੀਜੇ ਨੰਬਰ ਤੇ ਸ਼ਾਇਦ ਕਹਿ ਰਹੇ, ਪਰ ਅਸਲ 'ਚ ਜੇ ਪਰ ਕੈਪੀਟਾ ਇਨਕਮ ਦੇਖੀ ਜਾਵੇ, ਜਿੰਨੀ ਤੁਸੀਂ 150 ਕਰੋੜ ਦੀ ਆਬਾਦੀ ਲਈ ਬੈਠੇ ਹੋ, ਪਰ ਕੈਪੀਟਾ ਦੇ ਵਿੱਚ 140ਵੇਂ ਨੰਬਰ ਤੇ ਆ, ਬੰਗਲਾਦੇਸ਼ ਤੋਂ ਪਿੱਛੇ ਆਪਾਂ, ਸੁਡਾਨ ਵਰਗੇ ਛੋਟੇ ਛੋਟੇ ਮੁਲਕਾਂ ਤੋਂ ਪਿੱਛੇ ਆ।
ਜੀ, ਮੁਲਕਾਂ ਤੋਂ ਪਿੱਛੇ।
ਪਰ ਕੈਪੀਟਾ 7000 ਬੰਦਾ ਇੱਥੇ ਹਰ ਦਿਨ ਭੁੱਖਮਰੀ ਨਾਲ ਮਰਦਾ, ਨਾ ਇੱਥੇ ਔਰਤ ਸੇਫ ਹੈ, ਹਨਾ, ਅਨਇੰਪਲਾਇਡ ਦੀ ਮਾੜੇ ਹਾਲ ਹੈ, ਟ੍ਰੈਫਿਕ ਸਿਸਟਮ ਇਨਫਰਾਸਟ੍ਰਕਚਰ ਦਾ ਇੱਥੇ ਮਾੜਾ ਹਾਲ ਹੈ, ਹਨਾ, ਪੋਲੂਸ਼ਨ ਦੇਖ ਲਓ, ਹਵਾ 'ਚ ਪੋਲੂਸ਼ਨ, ਪਾਣੀ 'ਚ ਪੋਲੂਸ਼ਨ, ਖਾਣੇ 'ਚ ਪੋਲੂਸ਼ਨ, ਮਤਲਬ ਕਿਹੜੇ ਗੱਲ ਹੈ ਜਿਹਦੇ ਕਰਕੇ ਮੈਂ ਇਸ ਦੇਸ਼ ਤੇ ਮਾਣ ਕਰਾਂ।
ਬਿਲਕੁਲ।
ਸੋ ਇਸ ਕਰਕੇ ਇਹ ਸਾਰਾ ਕੁਝ ਬਗਾਵਤ ਹੈ।
ਅੱਛਾ, ਤੁਸੀਂ ਕਿਹਾ ਕਿ ਫਾਦਰ ਸਾਹਿਬ ਪੱਤਰਕਾਰੀ ਕਰਦੇ ਸੀ, ਅੰਮ੍ਰਿਤਸਰ ਸਾਹਿਬ ਦੇ ਹਾਲਾਤ ਜਾਂ ਉਸ ਸਮੇਂ ਦੇ ਪੰਜਾਬ ਦੇ ਹਾਲਾਤ ਦਿਖਾਉਂਦੇ ਸੀ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਸ ਸਮੇਂ ਅੰਮ੍ਰਿਤਸਰ ਦੇ ਵਿੱਚ ਸੀ।
ਹਾਂਜੀ।
ਫਾਦਰ ਸਾਹਿਬ ਉਹਨਾਂ ਦੇ ਕੋਲ ਵੀ ਇਹਨਾਂ ਹਾਲਾਤਾਂ ਨੂੰ ਲੈ ਕੇ ਜਾਂਦੇ ਸੀ, ਕਿਉਂਕਿ ਕਿਤੇ ਨਾ ਕਿਤੇ ਉਹਨਾਂ ਨੂੰ ਹੀ ਉਹਨਾਂ ਹਾਲਾਤਾਂ ਦਾ ਜ਼ਿੰਮੇਵਾਰ ਜਿਹੜਾ ਕਹਿ ਦਿੱਤਾ ਜਾਂਦਾ ਹੈ, ਜਾਂ ਉਸ ਸਮੇਂ ਦੀ ਜ਼ਿਆਦਾਤਰ ਪ੍ਰੈਸ ਦੇ ਵੱਲੋਂ ਕਹਿ ਦਿੱਤਾ ਜਾਂਦਾ ਸੀ ਕਿ ਇਹ ਇਹਨਾਂ ਹਾਲਾਤਾਂ ਦਾ ਜ਼ਿੰਮੇਵਾਰ ਆ। ਫਾਦਰ ਸਾਹਿਬ ਸੰਤਾਂ ਨੂੰ ਮਿਲਦੇ ਸੀ?
ਹਾਂ, ਫਾਦਰ ਸਾਹਿਬ ਤਾਂ ਸੰਤਾਂ ਨੂੰ ਡੇਲੀ ਦਾ ਮਿਲਣ ਗਿਲਣ ਸੀਗਾ ਤੇ ਫਾਦਰ ਸਾਹਿਬ ਸੰਤਾਂ ਦੀ ਸ਼ਖਸੀਅਤ ਤੋਂ ਬਹੁਤ ਜ਼ਿਆਦਾ ਇੰਪ੍ਰੈਸ ਸੀਗੇ ਤੇ ਉਹ ਗੱਲਾਂ ਜੋ ਘਰ 'ਚ ਹੁੰਦੀਆਂ ਸੀਗੀਆਂ, ਉਹਨਾਂ ਦੀਆਂ ਗੱਲਾਂ ਤੋਂ ਮਾਤਾ ਨੂੰ, ਮੈਂ ਤਾਂ ਅਜੇ ਛੋਟਾ ਸੀਗਾ, ਮੇਰੇ ਤੋਂ ਵੱਡਾ ਬ੍ਰਦਰ 12 ਸਾਲ ਦਾ ਸੀ, ਮੈਂ ਉਦੋਂ 10 ਕੁ ਸਾਲ ਦਾ ਸੀਗਾ, ਤੇ ਉਹ ਗੱਲਾਂ ਬੜੀਆਂ ਉਹਨਾਂ ਦੀਆਂ ਪ੍ਰਭਾਵਿਤ ਕਰਦੀਆਂ ਸੀ। ਮੈਂ 84 ਦੀ ਗੱਲ ਕਰ ਰਿਹਾ, 84 ਦੇ ਵਿੱਚ ਮੈਂ 10 ਕੁ ਸਾਲ ਦਾ ਸੀਗਾ ਤੇ ਉਹ ਫਿਰ ਜੋ ਕੁਛ ਉਦੋਂ ਦੇ ਹਾਲਾਤ ਬਣ ਰਹੇ ਸੀਗੇ, ਮੈਂ ਖੁਦ ਉਦੋਂ ਜਾਈਦਾ ਸੀ, ਮਾਤਾ ਦਾ ਜਾਣਾ ਸ਼ੁਰੂ ਹੋ ਗਈ ਉੱਥੇ ਸੰਤਾਂ ਦੀਆਂ ਸਪੀਚਾਂ ਸੁਣਨ ਤੇ ਨਾਲ ਸਾਨੂੰ ਵੀ ਨਿਆਣਿਆਂ ਨੂੰ ਲੈ ਜਾਣਾ।
ਅੱਛਾ।
ਤੇ ਅਸੀਂ ਦੇਖਣਾ ਉੱਥੇ ਕੇਸਰੀ ਪੱਗਾਂ ਦਾ ਸਮੁੰਦਰ ਹੈ ਤੇ ਧਰਮ ਯੁੱਧ ਮੋਰਚਾ ਚੱਲ ਰਿਹਾ ਤੇ ਨਾਅਰੇਬਾਜ਼ੀ ਤੇ ਬੋਲੇ ਸੋ ਨਿਹਾਲ ਤੇ ਰਾਜ ਕਰੇਗਾ ਖਾਲਸਾ, ਤੇ ਮਤਲਬ ਉਹ ਸਭ ਮਾਹੌਲ ਦੇ ਵਿੱਚ ਪੂਰੀ ਗਰਮਾਇਸ਼ ਹੁੰਦੀ ਸੀਗੀ, ਗ੍ਰਿਫਤਾਰੀਆਂ ਹੋ ਰਹੀਆਂ ਹੁੰਦੀਆਂ ਸੀ। ਉਹ ਸਾਰੇ ਮਾਹੌਲ ਨੂੰ ਬੜਾ ਕਲੋਜ਼ਲੀ ਦੇਖਿਆ, ਉਹ ਗੱਲਾਂ ਵੀ ਸਮਝੀਆਂ ਸੁਣੀਆਂ ਕਿ ਅਕਾਲੀ ਦਲ ਦਾ ਇੱਕ ਮੋਰਚਾ, ਹੁਣ ਤਾਂ ਆਪਾਂ ਕਾਫੀ ਦੁਨੀਆ ਜਾਣਦੀ ਆ ਕਿ ਜਿਹੜਾ ਅਨੰਦਪੁਰ ਦੇ ਮਤੇ ਨੂੰ ਲੈ ਕੇ ਇੱਕ ਐਜੀਟੇਸ਼ਨ ਚੱਲ ਰਹੀ ਸੀ। ਸੋ ਉਹ ਸਾਰੇ ਦੇ ਵਿੱਚ ਮੈਨੂੰ ਲੱਗਦਾ ਕਿ ਜੇ ਉਸ ਟਾਈਮ ਤੇ ਸੰਤ ਭਿੰਡਰਾਂ ਵਾਲੇ ਸੀਨ ਦੇ ਵਿੱਚ ਮੰਨ ਲਓ ਨਾ ਹੁੰਦੇ ਤੇ ਕੁਛ ਵੀ ਨਹੀਂ ਸੀ ਹੋਣਾ। ਕੌਮ ਪਹਿਲਾਂ ਵੀ ਸੁੱਤੀ ਆ ਰਹੀ ਸੀਗੀ ਉਦੋਂ ਤੱਕ। 78 ਦੇ ਵਿੱਚ ਜੇ ਆਪਾਂ ਕਹਿੰਦੇ ਆ ਕਿ ਇੱਕ ਬੰਦੇ ਨੇ ਜੇ ਕੌਮ ਜਗਾਈ ਆ, ਸੰਤ ਭਿੰਡਰਾਂ ਵਾਲਿਆਂ ਨੂੰ ਹੀ ਕ੍ਰੈਡਿਟ ਜਾਂਦਾ ਵੀ ਜਿਹਨੇ ਕੌਮ ਜਗਾਈ, ਜਿਹਨੇ ਦੱਸਿਆ ਵੀ ਭਾਈ ਤੁਸੀਂ ਸ਼ੇਰਾਂ ਦੇ ਪੁੱਤ ਹੋ, ਤੁਹਾਡੇ ਆਪਣੇ ਹੱਕ ਹੈ, ਤੁਹਾਨੂੰ ਬਰਾਬਰ ਦਾ ਸ਼ਹਿਰੀ ਬਣਨ ਦਾ ਇੱਥੇ ਰੁਤਬਾ ਮਿਲਣਾ ਹੀ। ਗਾਂਧੀ ਵਰਗੇ ਇਹ ਕਹਿੰਦੇ ਰਹੇ ਕਿ ਤੁਸੀਂ ਤਲਵਾਰ ਦੀ ਮੁੱਠੀ ਤੇ ਰੱਖ ਕੇ ਆਪਣਾ ਰਾਜ ਜਦੋਂ ਮਰਜ਼ੀ ਲੈ ਲਿਓ, ਤੁਹਾਨੂੰ ਕਾਹਦਾ ਡਰ ਹੈ, ਸਿੱਖੋ ਆ ਜਾਓ ਸਾਡੇ ਨਾਲ, ਹਨਾ। ਉਦੋਂ ਮਤਲਬ ਬਹੁਤ ਸਾਰੇ ਇੱਦਾਂ ਦੇ ਬੁੱਧੀਜੀਵੀ ਸੀਗੇ। ਮੈਂ ਪਿੱਛੇ ਜੇ ਪ੍ਰੋਫੈਸਰ ਪੂਰਨ ਸਿੰਘ ਸੀਗੇ ਉਸ ਟਾਈਮ ਦੇ ਵਿੱਚ, ਉਹਨਾਂ ਨੇ ਇੱਕ ਉਸ ਟਾਈਮ ਦੀ ਇੱਕ ਉਹਨਾਂ ਦੀ ਚਿੱਠੀ ਡਾਕੂਮੈਂਟ ਤੁਹਾਨੂੰ ਗੂਗਲ ਦੇ ਵਿੱਚ ਹੁਣ ਵੀ ਮਿਲ ਜਾਣਗੇ।
ਜੀ ਜੀ
ਉਹਨਾਂ ਨੇ ਉਦੋਂ ਇਹ ਸਾਰੀਆਂ ਗੱਲਾਂ ਕੀਤੀਆਂ ਸੀਗੀਆਂ, ਆਪਣੇ ਜਿਹੜਾ ਵੀ ਸਾਈਮਨ ਕਮਿਸ਼ਨ ਉਦੋਂ ਆਇਆ ਸੀਗਾ ਉਹਨੂੰ ਲੈਟਰ ਦੇ ਵਿੱਚ ਕਿ ਸਾਨੂੰ ਇਸ ਮੁਲਕ ਦੇ ਨਾਲ ਅਸੀਂ ਨਹੀਂ ਰਹਿਣਾ ਚਾਹੁੰਦੇ, ਸਾਨੂੰ ਵੱਖਰੀ ਹੋਂਦ ਹਸਤੀ, ਵੱਖਰਾ ਆਪਣਾ ਸਾਡਾ ਆਜ਼ਾਦ ਮੁਲਕ ਚਾਹੀਦਾ।
ਜੀ ਜੀ।
ਉਹ ਵੱਖਰੀ ਗੱਲ ਹੈ, ਬਹੁਤੇ ਲੀਡਰਾਂ ਨੇ ਉਦੋਂ ਨਹੀਂ ਪਛਾਣਿਆ ਤੇ ਉਹਦੇ ਕਰਕੇ ਕੌਮ ਦਾ, ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ। ਉਹ ਪਾੜਨਾ ਚਾਹੁੰਦੇ ਸੀ ਕਿਸੇ ਵੀ ਹੱਦ ਤੱਕ ਪੰਜਾਬ ਨੂੰ, ਤੇ ਉਹ ਸਾਰਾ ਜੋ ਵੀ ਹਿਸਟਰੀ ਦੇ ਵਿੱਚ ਦਰਜ ਹੈ, ਜੋ ਆਪਣਾ ਚੱਲਿਆ ਆ ਰਿਹਾ, ਤੇ ਜਿਸ ਢੰਗ ਦੇ ਨਾਲ ਇਹ ਗੱਲਾਂ ਨੂੰ ਹਾਈਲਾਈਟ ਕੀਤਾ, ਆਪਾਂ ਵਾਪਸ ਆਉਂਦੇ ਸੰਤ ਭਿੰਡਰਾਂ ਵਾਲਿਆਂ ਤੇ, ਤੇ ਉਹ ਮਤਲਬ ਉਹ ਬੰਦੇ ਦੀ ਦੇਣ ਨਹੀਂ ਦੇ ਸਕਦੀ ਕੌਮ।
ਮਾਤਾ ਜੀ ਦੇ ਨਾਲ ਜਾ ਕੇ, ਫਾਦਰ ਸਾਹਿਬ ਦੇ ਨਾਲ ਜਾ ਕੇ 20ਵੀਂ ਸਦੀ ਦੇ ਮਹਾਨ ਸ਼ਹੀਦ ਦੇ ਦਰਸ਼ਨ ਕੀਤੇ ਨੇ।
ਫਾਦਰ ਸਾਹਿਬ ਨਾਲ ਨਹੀਂ, ਫਾਦਰ ਸਾਹਿਬ ਨਹੀਂ ਸੀ ਲੈ ਕੇ ਜਾਂਦੇ, ਨਾ ਹੀ ਫਾਦਰ ਸਾਹਿਬ ਤਾਂ ਇੱਕ ਪ੍ਰੋਫੈਸ਼ਨਲ ਦੇ ਤੌਰ ਤੇ ਜਾਂਦੇ ਸੀ, ਉੱਥੇ ਕਰਦੇ ਸੀ।
ਫਾਦਰ ਸਾਹਿਬ ਨਾਲ ਨਹੀਂ? ਅੱਛਾ
ਮਾਤਾ ਤੇ ਅਸੀਂ ਇੱਕ ਸ਼ਰਧਾਲੂ ਦੇ ਤੌਰ ਤੇ ਜਾਈਦਾ ਸੀਗਾ। ਫਾਦਰ ਸਾਹਿਬ ਦਾ ਤੇ ਪਤਾ ਨਹੀਂ ਹੁੰਦਾ ਨਾ ਵੀ ਕਦੋਂ ਕਦੇ ਕਿੱਥੇ ਆ, ਕਦੋਂ ਕਿੱਥੇ ਆ। ਉਹ ਆਪਣੀ ਡਿਊਟੀ ਤੇ ਹੁੰਦੇ ਸੀਗੇ, ਉਹ ਆਪਣੀ ਡਿਊਟੀ ਕਰਨ ਉੱਥੇ ਆਉਂਦੇ ਸੀ ਤੇ ਅਸੀਂ ਉਹਨਾਂ ਨੂੰ ਉੱਥੇ ਮਿਲੀਦਾ ਸੀਗਾ ਸੰਤਾਂ ਦੇ ਕੋਲ। ਅਸੀਂ ਵੀ ਕਦੀ ਆਏ ਹੋਈਦਾ, ਉਹਨਾਂ ਵੀ ਆਏ ਹੋਣਾ, ਤੇ ਅਦਰਵਾਈਜ਼ ਜਾਈਦਾ ਮਾਤਾ ਨਾਲ ਸੀ।
ਅੱਛਾ, ਕੋਈ ਯਾਦ ਤਾਜ਼ਾ ਹੈ? ਕਿਉਂਕਿ ਅਸੀਂ ਪੁਰਾਣੇ ਸਿੰਘਾਂ ਤੋਂ ਕਾਫੀ ਸੁਣਦੇ ਹਾਂ ਕਿ ਸੰਤ ਜੀ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਸੀ, ਉਹਨਾਂ ਨੂੰ ਦੁਲਾਰ ਕਰਦੇ ਸੀ। ਇੱਕ ਐਸਾ ਇਨਸਾਨ ਜਿਹੜਾ ਐਡੀ ਵੱਡੀ ਜੰਗ ਲੜ ਗਿਆ, ਉਹ ਬੰਦਾ ਐਡਾ ਨਰਮ ਦਿਲ ਵੀ ਹੋ ਸਕਦਾ। ਇਸ ਤਰ੍ਹਾਂ ਦੀਆਂ ਸ਼ਖਸੀਅਤਾਂ, ਇਸ ਤਰ੍ਹਾਂ ਦੇ ਗੱਲਾਂ ਅਸੀਂ ਬਹੁਤ ਸੁਣਦੇ ਹਾਂ। ਤੁਹਾਡੀ ਕੋਈ ਯਾਦ ਤਾਜ਼ਾ ਹੈ ਇੱਕ ਬੱਚੇ ਦੇ ਤੌਰ ਤੇ ਸੰਤਾਂ ਦੇ?
ਬੱਚੇ ਦੇ ਤੌਰ ਤੇ ਮੇਰੀ ਸੰਤਾਂ ਦੇ ਨਾਲ ਮਤਲਬ ਇੱਦਾਂ ਜਿੱਦਾਂ ਆਪਾਂ ਬੈਠੇ ਵਨ ਔਨ ਵਨ ਨਹੀਂ ਕਦੀ ਹੋਈ ਵੀ ਇੰਨੇ ਕਲੋਜ਼ਲੀ ਮੈਂ ਸੰਤਾਂ ਨੂੰ ਨਹੀਂ ਮਿਲਿਆ। ਸੰਤਾਂ ਨੂੰ ਹਮੇਸ਼ਾ ਇੱਕ ਔਰਾ ਇੱਕ ਉਹਦੇ 'ਚ ਹੀ ਦੇਖਿਆ ਕਿ ਸਪੀਚ ਚੱਲ ਰਹੀ ਹੁੰਦੀ ਸੀ ਤੇ ਅਸੀਂ ਜਾ ਕੇ ਬੈਠ ਜਾਈਦਾ ਸੀ ਸੰਗਤ ਦੇ ਵਿੱਚ, ਜਾਂ ਪਹਿਲਾਂ ਤੋਂ ਬੈਠੀਦਾ ਸੀ ਤੇ ਸੰਗਤ ਸੰਤ ਆਉਂਦੇ ਸੀਗੇ, ਚਾਹੇ ਉਹ ਮੰਜੀ ਸਾਹਿਬ ਦੀਆਂ ਉਦੋਂ ਸਪੀਚਾਂ ਉਦੋਂ ਚੱਲਦੀਆਂ ਸੀ, ਉੱਥੇ ਵੀ ਮੈਂ ਗਿਆ, ਜਾਂ ਲੰਗਰ ਹਾਲ ਤੇ ਤਾਂ ਅਕਸਰ ਜਾਈਦਾ ਸੀਗਾ।
ਹੂੰ ਹੂੰ ਹੂੰ
ਤੇ ਜ਼ਿਆਦਾ ਧਿਆਨ ਇਹ ਹੁੰਦਾ ਸੀ ਕਿ ਲੰਗਰ ਹਾਲ ਦੀ ਛੱਤ ਦੇ ਉੱਤੇ ਸੰਤ ਗੱਲ ਕਰ ਰਹੇ ਹੁੰਦੇ ਸੀਗੇ ਤੇ ਉਦੋਂ ਨਿਆਣਿਆਂ ਦਾ ਕਿੰਨਾ ਕੁ ਇੰਟਰਸਟ ਹੁੰਦਾ ਇਹਨਾਂ ਗੱਲਾਂ 'ਚ। ਅਸੀਂ ਉੱਤੇ ਪਤੰਗਾਂ ਗੁੱਡੀਆਂ ਉੱਡਦੀਆਂ ਦੇਖਣੀਆਂ ਵੀ ਉਹ ਕੱਟੀ ਗਈ, ਉਹ ਉੱਧਰ ਚੱਲ ਗਈ, ਇੱਧਰ ਚੱਲ, ਇੱਥੇ ਨਾਅਰਾ ਲਾਉਣਾ ਕਿਸੇ ਨੇ, ਫਿਰ ਦੇਖਣਾ ਵੀ ਅੱਛਾ ਬਾਬੇ ਨੇ ਕੋਈ ਫਿਰ ਤੱਤੀ ਗੱਲ ਕੀਤੀ ਆ, ਤੇ ਇੱਦਾਂ ਚੱਲਦਾ ਸੀਗਾ।
ਅੱਛਾ
ਪਰ ਉਹਨਾਂ ਨੂੰ ਬਾਅਦ 'ਚ ਮੈਂ ਜ਼ਿਆਦਾ ਸੁਣਿਆ ਜਦੋਂ ਉਹਨਾਂ ਦੀਆਂ ਸ਼ਹਾਦਤ ਹੋ ਜਾਂਦੀ ਆ, ਉਹਨਾਂ ਦੀਆਂ ਕੈਸਟਾਂ ਉਹ ਸਾਰਾ ਕੁਛ ਆਇਆ, ਫੇਰ ਸੁਣਿਆ ਵੀ ਬਾਬਾ ਕਿਹੜੀਆਂ ਗੱਲਾਂ ਕਰ ਗਿਆ ਯਾਰ, ਜਿਹੜਾ ਉਹਨਾਂ ਨੇ ਤੋਪਾਂ ਟੈਂਕਾਂ ਦੇ ਨਾਲ ਸਾਡਾ ਅਕਾਲ ਤਖਤ ਢਾਹ ਤਾ, ਕੀ ਹੋਇਆ ਸੀ। ਫੇਰ ਡੀਪ ਗਏ ਤੇ ਫਿਰ ਸਮਝਿਆ ਕਿ ਇਹ ਜਿਹੜਾ ਕੁਛ ਹੋਇਆ ਇਹ ਸਿਰਫ ਪਛਾਣ ਖਤਮ ਕਰਨ ਦੇ ਲਈ ਚੱਲ ਰਹੀ ਸੀ।
ਅੱਛਾ, ਇਸ ਜੂਨ 1984 ਦੇ ਸਾਰੇ ਵਰਤਾਂਤ ਦਾ ਅਸਰ ਜਿੱਥੇ ਸਾਰੀ ਕੌਮ ਦੇ ਉੱਪਰ ਪਿਆ, ਉੱਥੇ ਹੀ ਤੁਹਾਡੇ ਪਰਿਵਾਰ ਦੇ ਉੱਪਰ ਨਿੱਜੀ ਤੌਰ ਤੇ ਵੀ ਪਿਆ। ਤੁਹਾਡੇ ਵੱਡੇ ਭਾਈ ਸਾਹਿਬ ਨੂੰ ਹਥਿਆਰਬੰਦ ਸੰਘਰਸ਼ ਦੇ ਵਿੱਚ ਸ਼ਾਮਲ ਹੋਣਾ ਪਿਆ। ਉਹ ਕਿਉਂ ਇਸ ਪਾਸੇ ਨੂੰ ਤੁਰੇ?
ਹਾਂ, ਉਹ ਬਾਏ ਚੁਆਇਸ ਸੰਸਾਰਦੀਪ ਤੁਰਿਆ ਸੀ ਇਸ ਪਾਸੇ ਨੂੰ। ਕਿਉਂਕਿ ਹਾਂ, ਮੇਰੇ ਤੋਂ 2 ਸਾਲ ਵੱਡੇ ਸੀ, 12 ਸਾਲ ਦੀ ਅਜੇ ਉਮਰ ਸੀਗੀ ਜਦੋਂ 84 ਹੋਈ ਆ, ਤੇ ਉਹਦਾ ਅਸਰ ਤਾਂ ਸਾਡੇ ਸਾਰੇ ਪਰਿਵਾਰ ਦੇ ਜੀਆਂ ਤੇ ਸੀਗਾ।
ਵੱਡੇ ਸੀ ਤੁਹਾਤੋਂ?
ਤੇ ਜਿਹਨੂੰ ਜਿਹਨੂੰ ਵੀ ਥੋੜ੍ਹੀ ਬਹੁਤੀ ਵੀ ਹੋਸ਼ ਸੀਗੀ ਕਿ ਇਹ ਕੀ ਹੋ ਗਿਆ। ਮੇਰੇ ਤੋਂ ਇੱਕ ਛੋਟਾ ਬ੍ਰਦਰ ਵੀ ਆ, 4 ਸਾਲ ਛੋਟਾ ਉਹ, ਤੇ ਉਹਨੂੰ ਤਾਂ ਨਹੀਂ ਸੀ ਕੁਛ ਵੀ ਪਤਾ ਕਿਉਂਕਿ ਉਹ ਤੁਸੀਂ ਲਾ ਲਓ 6 ਸਾਲ ਦਾ ਸੀ ਉਦੋਂ। ਤੇ ਪਰ ਮੈਨੂੰ ਥੋੜ੍ਹੀ ਸਮਝ ਸੀਗੀ, ਉਹ ਸਾਰਾ ਕੁਛ ਦੇਖਿਆ ਤੇ ਹੰਢਾਇਆ ਉਹ ਸਾਰਾ ਕੁਛ। ਤੇ ਬ੍ਰਦਰ ਨੂੰ ਮੇਰੇ ਤੋਂ ਵੱਧ 2 ਸਾਲ ਵੱਧ ਵੱਡਾ ਸੀ, ਉਹਨੂੰ ਜਾਂ ਹੋਰ ਵੀ ਜ਼ਿਆਦਾ ਸਮਝ ਸੀ। ਤੇ ਉਹ ਉਸ ਦਿਨ ਹੀ ਉਹਨੇ ਨਿਸ਼ਚਾ ਕਰ ਲਿਆ ਵੀ ਹੁਣ ਮੈਂ ਅੰਮ੍ਰਿਤ ਛਕਣਾ, ਤੇ ਅੰਮ੍ਰਿਤ ਛਕ ਆਇਆ ਆਪਣੇ ਆਪ ਹੀ ਜਾ ਕੇ।
ਅੱਛਾ ਅੱਛਾ
ਤੇ ਗਿਆ ਵੀ ਉੱਥੇ ਮਹਿਤੇ ਚੌਂਕ ਦਮਦਮੀ ਟਕਸਾਲ ਕੋਲੋਂ ਕਹਿੰਦਾ ਛਕਣਾ, ਸੰਤ ਭੰਡਰਾਲਿਆਂ ਦੀ ਜਥੇਬੰਦੀ ਤੋਂ, ਉੱਥੋਂ ਛਕ ਕੇ ਆਇਆ। ਪੂਰੀ ਰਹਿਤ ਮਰਿਆਦਾ ਜੋ ਉਹਨਾਂ ਨੇ ਦੱਸੀ ਉਹ ਰੱਖਣੀ ਸ਼ੁਰੂ ਕਰਤੀ। ਮਾਤਾ ਨੂੰ ਕਹਿ ਦਿੱਤਾ ਵੀ ਮਾਤਾ ਹੁਣ ਆਹ ਤੇਰੇ ਦੋ ਹੀ ਮੁੰਡੇ ਆ, ਇੱਕ ਆ ਲਵ ਤੇ ਵਿੱਕੀ, ਮੇਰਾ ਨਾਂ ਲਵ ਹੈ ਘਰ ਦਾ, ਤੇ ਆ ਵਿੱਕੀ, ਤੂੰ ਸਮਝ ਲੈ ਇੱਕ ਤੇਰਾ ਪੁੱਤ ਹੁਣ ਗੁਰੂ ਵਾਲਾ ਹੋ ਗਿਆ।
ਅੱਛਾ।
ਇਹ ਗੱਲ ਜਦੋਂ ਉਹਨੇ ਕੀਤੀ ਤੇ ਮਾਤਾ ਨੇ ਜਾਂ ਅਸੀਂ ਵੀ ਮਤਲਬ ਸੀਰੀਅਸਲੀ ਨਹੀਂ ਲਿਆ ਵੀ ਚੱਲ ਠੀਕ ਹੈ ਇਹ ਗੁਰੂ ਵਾਲਾ ਹੋ ਗਿਆ, ਠੀਕ ਹੈ ਗੁਰੂ ਵਾਲਾ ਹੋ ਗਿਆ। ਤੇ ਗੁਰੂ ਵਾਲਾ ਹੋਣ ਦਾ ਮਤਲਬ ਇਹ ਨਹੀਂ ਹੁੰਦਾ ਵੀ ਹੁਣ ਉਹਨੇ ਜਿੱਦਾਂ ਮਤਲਬ ਉਹ ਤਾਂ ਮਨੋਂ ਧਾਰ ਚੁੱਕਾ ਸੀ ਕਿ ਹੁਣ ਮੇਰਾ ਸਿਰ ਗੁਰੂ ਦੇ ਲੇਖੇ ਲੱਗੂਗਾ ਜਾਂ ਕੌਮ ਦੀ ਜੋ ਕੌਮ ਦੇ ਨਾਲ ਹੋਇਆ ਉਹਦਾ ਬਦਲਾ ਲੈਣਾ।
ਸੋ ਇਹ ਉਹਦੀ ਭਾਵਨਾ ਸੀ। ਉਹ ਮਤਲਬ ਨਾਅਰੇ ਲਿਖਾਉਂਦਾ ਹੁੰਦਾ ਸੀ ਕੰਧਾਂ ਦੇ ਉੱਤੇ, ਤੇ ਸ਼ੁਰੂ ਵਿੱਚ ਜਿੱਦਾਂ ਬਚਪਨ ਦੇ ਵਿੱਚ ਉਹਨੇ ਇੱਦਾਂ ਦੇ ਕੰਮ ਕਰਨੇ ਸ਼ੁਰੂ ਕਰਤੇ, ਫਿਰ ਉਹਨੇ ਲੱਭਣਾ ਸ਼ੁਰੂ ਕੀਤੀ ਕਿ ਕਿਹੜੀ ਜਥੇਬੰਦੀ ਮੈਨੂੰ ਸ਼ਾਮਲ ਕਰੂਗੀ। ਤੇ ਉਹਦੀ ਇੱਕ ਅਲੱਗ ਵੱਖਰੀ ਜਰਨੀ ਆ, ਕਈਆਂ ਕੋਲ ਗਿਆ, ਬਹੁਤ ਕੁਛ ਹੋਇਆ। ਇਸੇ ਦੌਰਾਨ ਭਾਈ ਸੁਖਵਿੰਦਰ ਸਿੰਘ ਸੰਘਾ ਕੋਲ ਵੀ ਗਿਆ ਤੇ ਉਹਨਾਂ ਨੇ ਮਨ੍ਹਾ ਕਰਤਾ ਵੀ ਤੂੰ ਅਜੇ ਬਹੁਤ ਛੋਟਾ ਹੈ। ਤੇ ਫਿਰ ਉਹਨਾਂ ਨੂੰ ਚਿੱਠੀ ਲਿਖਦਾ ਹੈ ਕਿ ਭਾਈ ਸਾਹਿਬ, ਗੁਰੂ ਗੋਬਿੰਦ ਸਿੰਘ ਨੇ ਜਦੋਂ ਆਪਣੇ ਬੱਚਿਆਂ ਦੀ ਸ਼ਹਾਦਤ ਦਿੱਤੀ, ਉਹਨਾਂ ਤੇ ਉਮਰਾਂ ਨਹੀਂ ਤੈਅ ਕੀਤੀਆਂ ਸੀ, ਤੁਸੀਂ ਕਿਉਂ ਤੈਅ ਕਰਤੀਆਂ?
ਸੁਖਵਿੰਦਰ ਸਿੰਘ ਸੰਘਾ ਉਹਨਾਂ ਨੂੰ।
ਹਾਂ, ਚਿੱਠੀ ਲਿਖੀ ਤੇ ਬਹੁਤ ਸਾਰੇ ਲੋਕ ਨੇ ਜਾਣਦੇ ਆ, ਉਹ ਜਿਨ੍ਹਾਂ ਨੂੰ ਇਹ ਗੱਲਾਂ ਪਤਾ ਨੇ ਸਾਰੀਆਂ, ਜਿਹੜਾ ਬੰਦਾ ਚਿੱਠੀ ਲੈ ਕੇ ਗਿਆ ਉਹ ਵੀ ਜਿੰਦਾ ਅਜੇ।
ਅੱਛਾ,
ਸੋ ਉਹਦੀ ਇੱਦਾਂ ਦੀ ਭਾਵਨਾ ਸੀ। ਉਹਨੇ ਘਰੇ ਤੁਸੀਂ ਅਜੇ ਵੀ ਮਾਤਾ ਕੋਲ ਕਈ ਉਹਦੀਆਂ ਮੈਮਰੀਜ਼ ਨੇ। ਉਹਨੇ ਜਿੱਦਾਂ ਇੱਕ ਛੋਟੇ ਬੱਚਿਆਂ ਨੇ ਡਾਇਰੀ ਲਾਈ ਹੁੰਦੀ ਆ ਨਾ, ਡਰਾਇੰਗ ਬੁੱਕ ਲੈ ਕੇ ਉਹਦੇ ਵਿੱਚ ਉਹਨੇ ਸੰਤਾਂ ਦੀ ਤਸਵੀਰ ਲਾਈ, ਜਿਹੜਾ ਜਿਹੜਾ ਖਾੜਕੂ ਸ਼ਹੀਦ ਹੁੰਦਾ ਸੀ ਉਹਦੀ ਤਸਵੀਰ ਲਾ ਕੇ ਨਾਲ ਥੱਲੇ ਹੱਥ ਨਾਲ ਨੋਟ ਲਿਖਦਾ ਹੁੰਦਾ ਸੀਗਾ, ਹੈ ਨਾ, ਸਮਾਂ ਵੰਗਾਰੇ ਜਵਾਨਾਂ ਨੂੰ, ਹੈ ਨਾ, ਤੇ ਸ਼ੇਰ ਸ਼ਾਇਰੀ ਤੇ ਇਹ ਸਭ ਕੁਛ। ਤੇ ਬਹੁਤ ਉਹ ਸਟੱਡੀ ਵੀ ਕਰਦਾ ਸੀਗਾ ਕਿ ਕਿਉਂ ਹੋਇਆ ਕੌਮ ਦੇ ਨਾਲ ਤੇ ਹੁਣ ਕੌਮ ਦਾ ਅੱਗੇ ਦਾ ਰਾਹ ਕੀ ਹੈ।
ਅੱਛਾ
ਤੇ ਸਮਝ ਵੀ ਬਹੁਤ ਸੀ ਉਹਨੂੰ, ਆਪਣੀ ਉਮਰ ਤੋਂ ਕਿਤੇ ਵੱਧ ਸਮਝ ਸੀਗੀ ਉਸ ਮੂਵਮੈਂਟ ਦੀ, ਉਸ ਸੰਘਰਸ਼ ਦੀ, ਕਿਉਂਕਿ ਵੱਡੇ ਵੱਡੇ ਖਾੜਕੂ ਤੇ ਵੱਡੇ ਵੱਡੇ ਜਰਨੈਲਾਂ ਨਾਲ ਵੀ ਉਹ ਗੱਲ ਕਰ ਲੈਂਦਾ ਸੀ ਤੇ ਬਹਿਸ ਵੀ ਲੈਂਦਾ ਸੀ ਕਈ ਮੁੱਦਿਆਂ ਦੇ ਉੱਤੇ ਕਿ ਤੁਸੀਂ ਆਹ ਠੀਕ ਕਰ ਰਹੇ ਹੋ ਜਾਂ ਨਹੀਂ ਠੀਕ ਕਰ ਰਹੇ, ਕਿਉਂਕਿ ਘਰੇ ਆਉਣ ਜਾਣ ਹੁੰਦਾ ਸੀ ਸਭ ਦਾ।
ਅੱਛਾ, ਆਉਂਦੇ ਸੀ ਖਾੜਕੂ ਸਿੰਘ?
ਹਾਂ, ਵਾਧੂ ਆਉਂਦੇ ਜਾਂਦੇ ਸੀ। ਈਵਨ ਸਾਡੀ ਗਲੀ ਦੇ ਵਿੱਚ ਹੀ ਭਾਈ ਕੰਵਰਜੀਤ ਸਿੰਘ ਸੁਲਤਾਨਵਿੰਡ ਤਾਂ ਸਾਡੀ ਗਲੀ 'ਚ ਹੀ ਰਹਿੰਦੇ ਸੀ ਤੇ ਉਹਨਾਂ ਨੇ ਤਾਂ ਮਾਤਾ ਨੂੰ ਭੈਣ ਬਣਾਇਆ ਹੋਇਆ ਸੀਗਾ। ਤੇ ਉਹ ਅਕਸਰ ਹੀ ਆ ਕੇ ਉਹਨਾਂ ਨੇ ਕਿਚਨ 'ਚ ਮਾਤਾ ਨੇ ਕੰਮ ਕਰੀ ਜਾਣਾ ਤੇ ਉਹਨਾਂ ਨੇ ਬੈਠੇ ਰਹਿਣਾ ਤੇ ਗੱਲਾਂ ਬਾਤਾਂ ਮਾਰਦੇ ਰਹਿਣਾ।
ਵਾਹ।
ਬੜੇ ਸਿੰਘ ਸੀਗੇ ਜਿਹਨਾਂ ਦਾ ਆਉਣ ਜਾਣ ਸੀਗਾ ਤੇ ਉਹ ਸਾਰਿਆਂ ਨੂੰ ਪਤਾ ਹੁੰਦਾ ਸੀ ਵੀ ਇਹ ਜਿਹੜਾ ਵਾ ਇੱਧਰ ਵਿਚਰਦਾ। ਡੈਡੀ ਨੇ ਉਹਨਾਂ ਨੂੰ ਇਹ ਕਹਿਣਾ, ਖਾੜਕੂ ਸਿੰਘਾਂ ਨੇ ਵੀ ਕਹਿਣਾ ਵੀ ਇਹਨੂੰ ਸਮਝਾਓ ਵੀ ਤੂੰ ਛੋਟਾ ਵਾ ਤੇ ਤੂੰ ਟਿਕ ਜਾ ਤੇ ਤੂੰ ਪੜ੍ਹ ਲਿਖ ਕੇ ਤੇ ਦੂਜੇ ਤਰੀਕੇ ਨਾਲ ਵੀ ਸੇਵਾ ਹੁੰਦੀ ਆ, ਸ਼ਾਂਤਮਈ ਤਰੀਕੇ ਨਾਲ ਵੀ, ਜ਼ਰੂਰੀ ਥੋੜ੍ਹੀ ਹਥਿਆਰਾਂ ਨਾਲ ਹੀ ਹੁੰਦੀ ਆ। ਹਰ ਖਾੜਕੂ ਨੇ ਇਹ ਸਮਝਾਉਣਾ, ਉਹਨੇ ਕਹਿਣਾ ਤੁਸੀਂ ਫਿਰ ਆਪ ਕਿਉਂ ਚੁੱਕੀ ਫਿਰਦੇ ਹੋ।
ਅੱਛਾ, ਉਹਨਾਂ ਨੇ ਇਹ ਸਵਾਲ ਕਰ ਦੇਣਾ।
ਹਰ ਬੜਾ ਹਾਜ਼ਰ ਜਵਾਬ ਸੀਗਾ ਤਾਂ ਸੀ।
ਫਿਰ ਫਾਦਰ ਸਾਹਿਬ ਨੇ ਘੂਰ ਕੇ ਜਾਂ ਮਾਤਾ ਜੀ ਨੇ ਆਪਣੇ ਪਿਆਰ ਦਾ ਵਾਸਤਾ ਦੇ ਕੇ ਮੋੜਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਤੂੰ ਹਲੇ ਛੋਟਾ ਹੈ ਜਾਂ ਇੱਧਰ ਨੂੰ ਆ ਜਾ ਜਾਂ ਵਾਪਸ ਆ ਜਾ?
ਨਹੀਂ, ਫਾਦਰ ਸਾਹਿਬ ਨੇ ਕਿਹਾ ਜ਼ਰੂਰ, ਸਮਝਾਉਣ ਦੀ ਕੋਸ਼ਿਸ਼ ਕਰਦੇ ਸੀਗੇ। ਫਾਦਰ ਸਾਹਿਬ ਦੀ ਘੱਟ ਬਣਦੀ ਸੀ। ਨਾਲੇ ਉਸ ਵੇਲੇ ਕੀ ਹੁੰਦਾ ਨਾ, ਜਿਹੜੇ ਬੁੜੇ ਹੁੰਦੇ ਉਹਨਾਂ 'ਚ ਗੈਪ ਬਹੁਤ ਸੀਗਾ। ਫਾਦਰ ਸਾਹਿਬ ਦੀ ਮਤਲਬ ਮੇਰੇ ਨਾਲ ਵੀ ਤੇ ਬ੍ਰਦਰ ਨਾਲ ਵੀ ਨਾ ਕਮਿਊਨੀਕੇਸ਼ਨ ਜਿਹੜਾ ਹੁੰਦਾ ਨਾ ਕਿ ਇੱਕ ਫਾਦਰ ਸਨ ਜਿਹੜੀ ਟਾਕ ਅੱਜ ਕੱਲ੍ਹ ਨਿਊ ਜਨਰੇਸ਼ਨ ਚੱਲਦੀ, ਉਹ ਇਦਾਂ ਨਾ ਬਾਪੂ ਦਾ ਐਂ ਹੀ ਘੂਰੀ ਹੁੰਦੀ ਸੀ ਬਸ।
ਹੂੰ ਹੂੰ ਹੂੰ
ਤੇ ਉਹ ਗੁੱਸਾ ਤੇ ਉਹ ਗੱਲਬਾਤ ਤੇ ਮਤਲਬ ਇਹ ਨਹੀਂ ਕਿ ਪੁੱਤ ਨੂੰ ਕਲਾਵੇ 'ਚ ਲੈ ਕੇ ਸਮਝਾ ਕੇ ਪੁੱਤ ਇੱਦਾਂ ਉੱਦਾਂ, ਇੱਦਾਂ ਦੀ ਮੈਨੂੰ ਤਾਂ ਨਹੀਂ ਯਾਦ ਕਿ ਕੋਈ ਇੰਟਰੈਕਸ਼ਨ ਉਹਨਾਂ ਦੀ ਆਪਸ 'ਚ ਹੋਈ ਹੋਊਗੀ। ਪਰ ਫਾਦਰ ਸਾਹਿਬ ਨੇ ਇਹ ਜ਼ਰੂਰ ਕਹਿਣਾ ਵੱਡੇ ਵੱਡੇ ਜਰਨੈਲਾਂ ਨੂੰ ਜਿਹੜੇ ਵੀ ਆਉਣੇ ਜਾਂ ਲੀਡਰ ਜਾਂ ਇਹ, ਕਿ ਇਹਨੂੰ ਸਮਝਾਓ। ਤੇ ਫਿਰ ਅਲਟੀਮੇਟਲੀ ਫਾਦਰ ਸਾਹਿਬ ਦੀ ਇੱਕ ਜ਼ਰੂਰ ਹੋਇਆ ਕਿ ਇਹ ਜਿਹੜੀ ਜਥੇਬੰਦੀ 'ਚ ਜਾਣਾ ਚਾਹੁੰਦਾ ਸੀ, ਉਹ ਜਥੇਬੰਦੀ ਥੋੜ੍ਹੀ ਜਿਹੀ ਮਾਰਕੱਟ ਜ਼ਿਆਦਾ ਕਰਦੀ ਸੀਗੀ, ਕਿਲਿੰਗ ਕੁਲਿੰਗ ਨਜਾਇਜ਼ ਨਜੂਜ ਵੀ ਕਰ ਦਿੰਦੀ ਸੀ, ਉਹਨਾਂ ਦੇ ਕਈ ਤਰ੍ਹਾਂ ਦੇ ਇੱਦਾਂ ਦੇ ਦੋਸ਼ ਵੀ ਲੱਗਦੇ ਸੀ। ਤੇ ਫਾਦਰ ਸਾਹਿਬ ਨੇ ਉਹਨੂੰ ਕਿਹਾ ਕਿ ਚੱਲ ਯਾਰ ਤੂੰ ਹੁਣ ਜਥੇਬੰਦੀਆਂ ਸਾਰੀਆਂ ਬਾਰੇ ਪਤਾ ਸੀ, ਇਹ ਜਥੇਬੰਦੀ ਜ਼ਿਆਦਾ ਅਗਰੈਸਿਵ ਚੱਲਦੀ ਆ, ਤੂੰ ਆਹ ਥੋੜ੍ਹੇ ਸਿਆਣੇ ਬੰਦਿਆਂ ਦੀ ਜਥੇਬੰਦੀ ਆ ਲਿਬਰੇਸ਼ਨ ਆਰਮੀ, ਉਹਦੇ 'ਚ ਭਾਈ ਸੁਖਦੇਵ ਸਿੰਘ ਬਲੱਗਣ ਸੀਗੇ ਤੇ ਹੋਰ ਵੀ ਸੀਗੇ I think Bhai Kanwarpal Singh, ਤੇ ਜਿਹੜੇ ਸਿੰਘ ਸੀਗੇ ਉਹ ਥੋੜ੍ਹੇ ਪੜ੍ਹੇ ਲਿਖੇ ਜ਼ਿਆਦਾ, ਵੀ ਤੂੰ ਇਹਨਾਂ ਨੂੰ ਜੁਆਇਨ ਕਰ ਲੈ। ਫਿਰ ਇਹ ਗੱਲ ਜ਼ਰੂਰ ਫਾਦਰ ਸਾਹਿਬ ਦੀ ਮੰਨੀ, ਕੀਤੀ ਜਥੇਬੰਦੀ ਹੀ ਜੁਆਇਨ, ਪਰ ਕੀਤੀ ਫਿਰ ਖਾਲਿਸਤਾਨ ਲਿਬਰੇਸ਼ਨ ਆਰਮੀ।
ਸ਼ਹਾਦਤ ਕਦੋਂ ਹੁੰਦੀ ਆ ਬ੍ਰਦਰ ਦੀ?
ਉਹ ਬ੍ਰਦਰ ਦੀ ਸ਼ਹਾਦਤ ਹੁੰਦੀ ਆ 10 ਜੂਨ 1992 ਨੂੰ। ਤੇ ਉਹ ਵੀ ਜਿਹੜਾ ਦਿਨ ਸੀਗਾ, ਮਤਲਬ ਉਸ ਦਿਨ ਖਾੜਕੂ ਸਿੰਘਾਂ ਦੀ ਉੱਥੇ ਮੀਟਿੰਗ ਸੀਗੀ ਮੱਲੂ ਨੰਗਲ ਦੇ ਵਿੱਚ, ਸਾਰੇ ਇਕੱਠੇ ਹੋਏ ਸੀਗੇ। ਤੇ ਲਹਿਰ ਜਿਹੜੀ ਸੀਗੀ ਕਾਫੀ ਉਦੋਂ ਸੱਟ ਵੱਜ ਚੁੱਕੀ ਸੀ ਲਹਿਰ ਨੂੰ, ਕਾਫੀ ਮਤਲਬ ਢਲਾਣ ਤੇ ਜਾ ਰਹੀ ਸੀ, ਵੱਡੇ ਵੱਡੇ ਜਰਨੈਲਾਂ ਦੀਆਂ ਸ਼ਹਾਦਤਾਂ ਬੈਕ ਟੂ ਬੈਕ ਹੋ ਰਹੀਆਂ ਸੀਗੀਆਂ।
ਹੂੰ ਹੂੰ
ਤੇ ਇਹ ਸਾਰੇ ਇਕੱਠੇ ਹੋਏ ਸੀ ਤੇ ਇਹਨੂੰ ਉਹਨਾਂ ਨੇ ਕਿਹਾ ਵੀ ਇੱਕ ਭਾਈ ਉੱਥੇ ਦਾ ਸੀਗਾ ਸਿੰਘ, ਉਹ ਵੀ ਬਾਅਦ ਚ ਸ਼ਹੀਦ ਹੋ ਗਿਆ, ਤੇ ਉਹਨੇ ਇਹਨੂੰ ਕਿਹਾ, ਸੈਂਸਰਾ ਸੀਗਾ ਬਚਿੱਤਰ ਸਿੰਘ ਸੈਂਸਰਾ, ਵੀ ਤੂੰ ਮਤਲਬ ਇਹ ਕੀ ਕਰ ਲੈਂਦਾ ਸੀ, ਇਹ ਨਾ ਉਮਰ ਛੋਟੀ ਸੀ ਅਜੇ 19 ਕੁ ਸਾਲ ਦਾ ਸੀ, ਦਾੜ੍ਹੀ ਇਹਦੇ ਬਿਲਕੁਲ ਥੋੜ੍ਹੀ ਸੀ, ਤੇ ਪਟਕਾ ਬੰਨ੍ਹ ਕੇ ਨਾ ਜਿੱਦਾਂ ਸਪੋਰਟਸਮੈਨ ਭੱਜੀ ਭੁੱਜੀ ਹੋਣੀ ਜਿੱਦਾਂ ਬੰਨ੍ਹਦੇ ਆ ਉੱਦਾਂ ਬੰਨ੍ਹ ਕੇ ਸਪੋਰਟਸਮੈਨ ਵਾਲੀ ਲੁੱਕ ਜਿਹੀ ਬਣਾ ਲੈਂਦਾ ਹੁੰਦਾ ਸੀ।
ਹਾਂਜੀ।
ਹਾਕੀ ਹੁੱਕੀ ਪਹਿਲਾਂ ਖੇਡਦਾ ਵੀ ਰਿਹਾ ਸੀ ਤੇ ਉਹ ਉਹਦੇ ਵਿੱਚ ਮੁੰਡਾ ਹੋਰ ਵੀ ਛੋਟਾ ਲੱਗਦਾ, ਤੇ ਇਹ ਉਸੇ ਲੁੱਕ 'ਚ ਸੀਗਾ। ਤੇ ਉਹਨੇ ਕਿਹਾ ਵੀ ਤੂੰ ਇਸੇ ਲੁੱਕ 'ਚ ਹੀ ਆ, ਤੂੰ ਬਸ ਸਾਈਕਲ ਤੇ ਬਹਿ ਕੇ ਨਿਕਲ ਜਾ ਤੇ ਪਹੁੰਚ ਜਾ ਘਰੇ। ਤੇ ਇਹ ਕਹਿੰਦਾ ਨਹੀਂ, ਮੈਂ ਮਤਲਬ ਹਥਿਆਰ ਤੋਂ ਬਿਨਾਂ ਨਹੀਂ ਜਾਣਾ, ਤੇ ਹਥਿਆਰ ਤਾਂ ਮੈਨੂੰ ਚਾਹੀਦਾ ਹੀ ਚਾਹੀਦਾ। ਤੇ ਉਦੋਂ ਮਤਲਬ ਫਿਰ ਪਿਸਟਲ ਲੈ ਕੇ ਹੀ ਨਿਕਲਿਆ ਉੱਥੋਂ। ਤੇ ਉਹ ਫਿਰ ਰਸਤੇ 'ਚ CRPF ਦਾ ਨਾਕਾ ਸੀ, I think BSF ਦਾ ਨਾਕਾ ਸੀਗਾ, ਤੇ ਉਹ ਨਾਕੇ ਦੇ ਵਿੱਚ ਜਦੋਂ ਉਹਨਾਂ ਨੇ ਘੇਰਿਆ ਤੇ ਉਹ ਮੌਕੇ 'ਤੇ ਇਹਦੇ ਨਾਲ ਦਾ ਸਿੰਘ ਸਾਈਕਲ 'ਤੇ ਸੀਗੇ, ਉਹ ਇਹਨੂੰ ਛੱਡਣ ਆਇਆ ਸੀ, ਉਹ ਘਰ ਵਾਲਾ ਹੀ ਜਿਨ੍ਹਾਂ ਦੇ ਘਰ 'ਚ ਮੀਟਿੰਗ ਸੀਗੀ। ਤੇ ਉਹ ਫਿਰ ਉੱਥੇ ਜਿਹੜਾ ਮੁਕਾਬਲਾ ਹੋਇਆ ਉਹਦੇ ਕਈ ਅਜੇ ਵੀ ਚਸ਼ਮਦੀਦ ਗਵਾਹ ਤੋਂ ਹੀ ਮੈਨੂੰ ਦੱਸ ਰਿਹਾ ਸੀਗਾ ਕਿ ਮਾਤਾ ਦੀ ਇੰਟਰਵਿਊ ਤੋਂ ਬਾਅਦ ਕਿਸੇ ਬੰਦੇ ਨੇ ਦੱਸਿਆ, ਸੋ ਉਸ ਮੁਕਾਬਲੇ ਵਿੱਚ ਉਹਦੀ ਫਿਰ ਸ਼ਹਾਦਤ ਹੋ ਜਾਂਦੀ ਹੈ।
ਜੀ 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 ਹਾਂਜੀ। ਅੱਛਾ ਸਰ, ਘਰ ਦੇ ਵਿੱਚ ਇੱਕ ਸ਼ਹਾਦਤ ਹੋ ਜਾਂਦੀ ਆ। ਪਿਤਾ ਜੀ ਪੱਤਰਕਾਰ ਸੀਗੇ, ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਦੇ ਕੋਲ ਆਪਣੇ ਪੱਤਰਕਾਰੀ ਦੇ ਕੰਮ ਦੇ ਲਈ ਆਉਂਦੇ ਸੀ। ਉਹਨਾਂ ਨੇ ਫਿਰ ਤੁਹਾਨੂੰ ਨਹੀਂ ਪੱਤਰਕਾਰੀ ਵਾਲੀ ਲਾਈਨ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ?
ਹਾਂ, ਮੇਰੀ ਉਹਨਾਂ ਦਾ ਮੇਰਾ ਨਾਲ ਫਿਰ ਥੋੜ੍ਹੀ ਬਹੁਤੀ ਇੰਟਰੈਕਸ਼ਨ ਕਮਿਊਨੀਕੇਸ਼ਨ ਹੋਣੀ ਸ਼ੁਰੂ ਹੋਈ। ਹੁਣ ਸੰਸਾਰ ਕੀ ਆ ਕਿ ਜਦੋਂ ਬ੍ਰਦਰ ਚਲਾ ਗਿਆ ਨਾ, ਤੇ ਮੇਰੇ ਵੀ ਲਿੰਕ ਹੁੰਦੇ ਸੀਗੇ ਖਾੜਕੂਆਂ ਨਾਲ, ਤੇ ਆਪਾਂ ਵੀ ਤੁਰੀ ਫਿਰੀਦਾ ਸੀਗਾ, ਜਿਹਨੂੰ ਉੱਥੇ ਸਾਡੇ ਵਾਲੇ ਭਾਸ਼ਾ 'ਚ ਕਹਿੰਦੇ ਵੀ ਇਹ ਵੀ ਬੰਦਾ ਖੰਭ ਲੈਂਦਾ ਫਿਰਦਾ।
ਹੂੰ। ਅੱਛਾ ਅੱਛਾ, ਸਭ ਕੁਝ ਕੀਤਾ ਹੋਇਆ ਜਾਣੀ ਜੀ ਇਹ। ਚਲੋ ਆਪਾਂ ਕੈਮਰੇ ਦੇ ਸਾਹਮਣੇ ਨਹੀਂ ਲੈ ਕੇ ਆਉਂਦੇ।
ਤੇ ਫਾਦਰ ਸਾਹਿਬ ਨੇ ਮੈਨੂੰ ਸਮਝਾਇਆ ਵੀ ਤੂੰ ਫਿਰ ਆਪਾਂ ਇੱਕ ਪੁੱਤ ਗਵਾ ਲਿਆ ਤੇ ਤੂੰ ਵੀ ਉਸੇ ਪਾਸੇ ਤੁਰਿਆ ਫਿਰਦਾ, ਕੀ ਖੱਟ ਲਾਂਗੇ ਆਪਾਂ ਇਹਦੇ 'ਚ, ਤੈਨੂੰ ਕੀ ਲੱਗਦਾ ਕਿੱਥੇ ਲਹਿਰ ਪਹੁੰਚੂਗੀ, ਕਿੱਥੇ ਆਪਾਂ, ਤੈਨੂੰ ਲੱਗਦਾ ਇੱਦਾਂ ਬਣ ਜੂਗਾ ਖਾਲਿਸਤਾਨ? ਤੇ ਇੱਦਾਂ ਦੀ ਹਾਰਟ ਟੂ ਹਾਰਟ ਮੇਰੇ ਨਾਲ ਡਿਸਕਸ਼ਨ ਹੋਈ ਉਹਨਾਂ ਦੀ। ਕਹਿੰਦੇ ਤੂੰ ਜਿੱਥੇ ਤੁਰਿਆ ਫਿਰਦਾ ਨਾ, ਤੂੰ ਫਲਾਣੀ ਤਰੀਕ ਨੂੰ ਉੱਥੇ ਸੀਗਾ, ਫਲਾਣੀ ਤਰੀਕ ਨੂੰ ਉੱਥੇ ਗਿਆ ਸੀਗਾ। ਮੈਂ ਕਿਹਾ ਹਾਂ, ਸਭ ਪਤਾ ਸੀ।
ਸਾਰਾ ਪਤਾ ਸੀ।
ਮੈਂ ਹੈਰਾਨ ਹੋ ਗਿਆ ਕਿਉਂਕਿ ਉਹ ਸਾਡੀਆਂ ਸੀਕਰੇਟ ਮੀਟਿੰਗਾਂ ਸੀ, ਸੀਕਰੇਟ ਐਕਟੀਵਿਟੀ ਉਹ ਵੀ ਚੱਲ ਰਿਹਾ ਸੀਗਾ। ਤੇ ਜੀ ਮੈਂ ਕਿਹਾ ਵੀ ਤੁਹਾਨੂੰ ਕਿੱਦਾਂ ਪਤਾ ਲੱਗ ਗਿਆ? ਕਹਿੰਦਾ ਉਹ ਫਲਾਣਾ ਫਲਾਣਾ ਬੰਦਾ ਜਿਹੜਾ ਤੁਹਾਡੇ ਨਾਲ ਤੁਰਿਆ ਫਿਰਦਾ ਨਾ, ਸਰਕਾਰ ਦਾ ਬੰਦਾ।
ਓ।
ਤੇ ਉਹਦੇ ਅਫਸਰ ਨੇ, ਜਿਹੜਾ ਬੰਦੇ ਨੇ ਉਹਨੂੰ ਪਲਾਂਟ ਕੀਤਾ, ਉਹਨੇ ਫਾਦਰ ਸਾਹਿਬ ਨੂੰ ਦੱਸਿਆ ਵੀ ਸਾਡਾ ਜੋ ਵੀ ਐਕਟੀਵਿਟੀ ਇਸ ਵੇਲੇ ਚੱਲ ਰਹੀ ਹੈ ਨਾ, ਤੇਰਾ ਮੁੰਡਾ ਛੋਟਾ ਵੀ ਤੁਰਿਆ ਫਿਰਦਾ ਨਾਲ, ਤੇ ਉਹਨੂੰ ਸਮਝਾ ਲਾ। ਤੇ ਮੈਂ ਹਿੱਲ ਗਿਆ, ਮੈਂ ਕਿਹਾ ਅੱਛਾ ਜੀ। ਤੇ ਉਹ ਵਾਕਿਆ ਹੀ ਉਹੀ ਗੱਲ ਹੋਈ। ਮੈਂ ਬੈਕ ਕੀਤਾ, ਮੇਰਾ ਨਾਲ ਦਾ ਇੱਕ ਮਿੱਤਰ ਹੋਰ ਸੀਗਾ, ਜਿਹੜੇ ਅਸੀਂ ਮਾੜਾ ਮੋਟਾ ਇੰਟਰਸਟ ਲੈਂਦੇ ਹੁੰਦੇ ਸੀਗੇ, ਉਹਨੂੰ ਵੀ ਮੈਂ ਸਮਝਾਇਆ, ਮੈਂ ਕਿਹਾ ਬਾਪੂ ਇਦਾਂ ਕਹਿੰਦਾ। ਤੇ ਉਹ ਤੋਂ ਬਾਅਦ ਉਹ ਸਾਰੇ ਵਿਚਾਰੇ ਜਿਹੜੇ ਬਾਕੀ ਸੀਗੇ, ਸਭ ਦਾ ਕਾਂਡ ਹੋਇਆ ਗਿਆ, ਸਭ ਦੀ ਪਤਾ ਹੀ ਨਹੀਂ ਲੱਗਾ ਕਿੱਥੇ ਕੌਣ ਕਿੱਧਰ ਗਿਆ, ਲੱਭੇ ਹੀ ਨਹੀਂ ਬਾਅਦ 'ਚ। ਤੇ ਉਹ ਬੰਦਾ ਜਿਹੜਾ ਸੀਗਾ, ਜਿਹੜਾ ਕੋਆਰਡੀਨੇਟਰ ਸੀ, ਸਭ ਕੁਝ ਆਰਗੇਨਾਈਜ਼ਰ ਕਰਦਾ, ਜਿਹੜੇ ਸਾਡੇ ਫਾਦਰ ਸਾਹਿਬ, ਉਹ ਬਾਅਦ ਚ ਮੈਨੂੰ ਉੱਥੇ ਵੀ ਮਿਲਦਾ ਰਿਹਾ ਕਈ ਸਾਲਾਂ ਬਾਅਦ ਵੀ, ਉਹ ਦਰਬਾਰ ਸਾਹਿਬ ਫਿਰਦਾ ਹੁੰਦਾ ਸੀ। ਉਹ ਟਾਊਟ ਉੱਥੇ ਦਾ ਉੱਥੇ ਹੀ, ਜਿਹੜਾ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਦਾ ਸੀ ਕਿ ਮੈਂ ਮਤਲਬ ਮੇਨ ਜਰਨੈਲ ਹੈ, ਤੇ ਬਾਕੀ ਸਾਰੇ ਜਿੰਨੇ ਵੀ ਸੀਗੇ
ਖਤਮ ਹੋ ਗਏ।
ਖਤਮ।